ਮੇਰੇ ਵਾਲ ਠੀਕ ਹੈ।
ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। ਗੱਲ ਕਰੀਏ ਮੁੱਦਾ ਲੈ ਕੇ ਹਾਜ਼ਰ ਹਾਂ। ਅਸੀਂ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਜੋ ਸਮਾਗਮ ਹੁੰਦੇ ਨੇ ਉਸ ਦੇ ਵਿੱਚ ਕਿਹੋ ਜਿਹਾ ਨਾਚ ਹੁੰਦਾ ਹੈ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ।
ਕਿਰਨ, ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਜਿਹੜੇ ਵਿਆਹ ਸ਼ਾਦੀਆਂ ਵਿੱਚ ਸਮਾਗਮ ਹੁੰਦੇ ਨੇ ਉੱਥੇ ਜਿਹੜੇ ਨੇ ਕਿਹੋ ਜਿਹੇ ਨਾਚ ਹੁੰਦੇ ਨੇ।
ਬਿਲਕੁਲ, ਗੱਲ ਕਰੀਏ ਮੁੱਦੇ ਦੀ ਤਾਂ ਮੁੱਦਾ ਬੜਾ ਵਧੀਆ ਹੈਗਾ, ਕਿਉਂਕਿ ਇਸ ਵੇਲੇ ਪੰਜਾਬ ਦਾ ਕੋਈ ਟੀਵੀ ਚੈਨਲ ਨਹੀਂ ਹੈਗਾ ਜਿਹਦੇ ਉੱਪਰ ਇਸ ਦੇ ਉੱਪਰ ਗੱਲ ਨਾ ਹੋ ਰਹੀ ਹੋਵੇ, ਕਿਉਂਕਿ ਸਿਮਰਨ ਸੰਧੂ ਨਾਮ ਦੇ ਇੱਕ ਆਰਟਿਸਟ ਹੈਗੇ ਆ ਜਿਹੜੇ ਪਿਛਲੇ ਦਿਨੀ ਸਮਰਾਲਾ ਨੇੜੇ ਇੱਕ ਪੈਲਸ ਦੇ ਵਿੱਚ ਪ੍ਰੋਗਰਾਮ ਕਰ ਰਹੇ ਸੀਗੇ ਤੇ ਉਸ ਪ੍ਰੋਗਰਾਮ ਦੌਰਾਨ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ।
ਹੂੰ ਹੂੰ ਕਾਫੀ ਸੋਸ਼ਲ media ਜਿਹੜੀ ਹੈ ਵਾਇਰਲ ਹੋ ਰਹੀ ਹੈ।
ਤੇ ਉਹ ਜਿਹੜਾ ਹੈਗਾ ਸਾਰਾ ਕੁਝ ਜਿਹੜਾ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਉਸ ਲੜਕੀ ਨੂੰ ਜ਼ਬਰਨ ਪਿੱਛੇ ਖਿੱਚ ਕੇ ਲਿਜਾਇਆ ਜਾ ਰਿਹਾ ਤੇ ਉਹ ਗਾਲਾਂ ਕੱਢਦੀ ਹੈ ਤੇ ਇੱਧਰੋਂ ਗਲਾਸ ਉਸ 'ਤੇ ਵਗਾ ਕੇ ਮਾਰਿਆ ਜਾਂਦਾ।
ਹੂੰ
ਹੋਇਆ ਸਾਰਾ ਕੁਝ ਫਾਰਚੂਨੇਟ ਹੈ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ।
ਜੀ।
ਵਿਆਹ ਸ਼ਾਦੀਆਂ 'ਚ ਇਹੋ ਜਿਹੇ ਕਾਰਨਾਮੇ ਪਹਿਲਾਂ ਹੁੰਦੇ ਰਹੇ ਨੇ, ਕਿਉਂਕਿ ਜਿਹੜੇ ਸਾਹਮਣੇ ਵਾਲੇ ਲੋਕ ਹੁੰਦੇ ਨੇ, ਜਿਹੜੇ ਇੰਜੋਏ ਕਰ ਰਹੇ ਹੁੰਦੇ ਨੇ ਤੇ ਉਸ ਜਗ੍ਹਾ ਦੇ ਉੱਪਰ ਸ਼ਰਾਬ ਦਾ ਸੇਵਨ ਵੀ ਕੀਤਾ ਹੁੰਦਾ, ਕਿਤੇ ਨਾ ਕਿਤੇ ਉਹੀ ਜਿਹਾ ਮਾਹੌਲ ਬਣ ਜਾਂਦਾ ਹੈਗਾ ਤੇ ਇਹ ਸਾਰਾ ਕੁਝ ਹੋ ਜਾਂਦਾ।
ਹੁੰਦੇ ਰਹਿੰਦੇ ਨੇ। ਹੂੰ ਹੂੰ
ਚਾਹੀਦਾ ਤਾਂ ਸਾਨੂੰ ਇਹ ਹੁੰਦਾ ਕਿ ਅਸੀਂ ਕਹਿੰਦੇ ਕਿ ਸੱਭਿਆਚਾਰਕ ਪ੍ਰੋਗਰਾਮ ਕਰਾਉਣਾ, ਅਸੀਂ ਵੈਸਟਰਨ ਡਾਂਸ ਨਹੀਂ ਕਰਾਉਣਾ, ਬੜੇ ਲੋਕ ਕਹਿੰਦੇ ਨੇ, ਪਰ ਉੱਥੇ ਹੁੰਦਾ ਕੀ ਹੈ ਇਹ ਸਭ ਨੂੰ ਪਤਾ ਲੱਗਦਾ। ਉਹ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਤੁਹਾਡੇ ਐਕਸ਼ਨ, ਤੁਹਾਡੀ ਬੋਡੀ ਕੀ, ਕਿਉਂਕਿ ਇੱਕ ਲੜਕੀ ਦੇ ਜਿਹੜਾ ਹਾਵ ਭਾਵ ਹੁੰਦੇ ਨੇ ਉਹ ਲੋਕਾਂ ਨੂੰ ਜਲਦੀ ਅਟਰੈਕਟ ਕਰ ਜਾਂਦੇ ਨੇ ਤੇ ਉੱਪਰੋਂ ਜੇ ਨਸ਼ਾ ਕੀਤਾ ਹੋਵੇ ਤਾਂ ਫਿਰ ਜ਼ਿਆਦਾ ਹੋ ਜਾਂਦਾ ਹੈਗਾ।
ਪਤਾ ਚੱਲਦਾ ਹੈ। ਹੂੰ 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 ਹੂੰ
ਤੋ ਇਹ ਸਭ ਕੁਝ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਸੀਗਾ। ਇਸ ਸਭ ਬਾਰੇ ਆਪਾਂ ਬਹੁਤ ਡਿਸਕਸ ਕਰਾਂਗੇ, ਹਲੇ ਆਪਣੇ ਕੋਲੇ ਸਮਾਂ ਹੈਗਾ, ਹਲੇ ਪ੍ਰੋਗਰਾਮ ਸ਼ੁਰੂ ਹੋਇਆ। ਪਰ ਉਸ ਤੋਂ ਪਹਿਲਾਂ ਮੈਂ ਇੱਕ ਕਾਲਰ ਨੂੰ ਲੈਂਦਾ ਮੈਂ ਲਾਈਨ ਦੇ ਉੱਪਰ, ਇਹਨਾਂ ਦੇ ਨਾਲ ਮੈਂ ਗੱਲ ਕਰਦਾ, ਕਿਉਂਕਿ ਇਹ ਪਿਛਲੇ 20-22 ਸਾਲਾਂ ਤੋਂ ਇਸ ਲਾਈਨ ਦੇ ਵਿੱਚ ਹੈਗੇ ਨੇ।
ਜੀ। ਹੂੰ ਹੂੰ
ਠੀਕ ਹੈ ਜੀ। ਤੇ ਉਸ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਲ ਲਗਾਉਣ ਦੀ, ਹਾਲੇ ਉਹ ਬਿਜ਼ੀ ਨੇ ਕਿਤੇ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਵੱਲੋਂ ਪਿਛਲੇ 20 ਤੋਂ 22 ਸਾਲਾਂ ਦੇ ਵਿੱਚ, 20 ਤੋਂ 22 ਸਾਲ ਹੋ ਗਏ ਜਿਹਦੇ ਵਿੱਚ ਇਹ ਆਪਣਾ ਕੰਮ ਕਰ ਰਹੇ ਨੇ।
ਜੀ। ਹੂੰ
ਇਹਨਾਂ ਕੋਲੇ ਹੁਣ ਤੱਕ ਹਜ਼ਾਰਾਂ ਜਿਹੜੇ ਹੈਗੇ ਨੇ ਡਾਂਸ ਆਰਟਿਸਟ ਉਹ ਕੰਮ ਕਰ ਚੁੱਕੇ ਹੈਗੇ ਨੇ।
ਜੀ।
ਇਸ ਕਰਕੇ ਤੁਹਾਨੂੰ ਕਹਿ ਦਈਏ ਕਿ ਵੀ ਕਿਸ ਤਰ੍ਹਾਂ ਇਹ ਸਾਰਾ ਕੁਝ ਹੋਇਆ, ਕਿਉਂਕਿ ਇਹ ਡੀਲ ਕਰਦੇ ਨੇ ਰੋਜ਼ਾਨਾ। ਅੱਜ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਫੰਕਸ਼ਨਸ ਹੋਣਗੇ ਜਿਹੜਾ ਹਜੇ ਫੋਨ ਨਹੀਂ ਚੱਕਿਆ ਉਹਨਾਂ ਨੇ।
ਹੂੰ
ਤੋ ਇਹਨਾਂ ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਉਹਨਾਂ ਚੀਜ਼ਾਂ ਨੂੰ ਦੇਖਣ ਦੀ ਨੇੜੇ ਤੋਂ ਪੂਰੀ ਉਹ ਹੁੰਦੀ ਹੈਗੀ ਹੈ।
ਜੀ, ਜਿਵੇਂ ਵਸ਼ਿਸ਼ਟ ਜੀ ਦੇਖੋ, ਹੁਣ ਪੈਲਸਾਂ ਦੇ ਵਿੱਚ ਵਿਆਹ ਹੋਣ ਲੱਗ ਗਏ ਨੇ ਤੇ ਆਰਕੈਸਟਰਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਵੀ ਜ਼ਰੂਰ ਕਰਵਾਏ ਜਾਂਦੇ ਨੇ, ਪਰ ਉਸ ਦੇ ਨਾਲ ਜਿਵੇਂ ਹੁਣ ਪਹਿਲਾਂ ਘਰ ਦੇ ਵਿੱਚ ਵਿਆਹ ਕੀਤੇ ਜਾਂਦੇ ਸੀ, ਸਾਦੇ ਵਿਆਹ ਕੀਤੇ ਜਾਂਦੇ ਸੀਗੇ, ਉਸਦੇ ਅਕੋਰਡਿੰਗ ਜਿਵੇਂ ਸੱਭਿਆਚਾਰਕ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਜ਼ਰੂਰ ਪ੍ਰੋਗਰਾਮ ਕਰਵਾਏ ਜਾਂਦੇ ਨੇ, ਪੈਲਸਾਂ ਦੇ ਵਿੱਚ ਹੁੰਦੇ ਨੇ, ਪਰ ਜਿਵੇਂ ਪਹਿਲਾਂ ਵੀ ਤੁਸੀਂ ਗੱਲ ਕੀਤੀ ਹੈ ਕਿ ਅਜਿਹੇ ਜਿਵੇਂ ਬਾਡੀ ਲੈਂਗੁਏਜ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਅਜਿਹੇ ਕਰਕੇ ਕਿ ਆਕਰਸ਼ਿਤ ਹੋ ਜਾਂਦੇ ਨੇ ਲੋਕ, ਕਿ ਉਸਦੇ ਅਕੋਰਡਿੰਗ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਹੂੰ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਸਭ ਨੂੰ ਚਾਹੀਦਾ ਹੈਗਾ ਕਿ ਜਿਹੜਾ ਵੀ ਸਮਾਗਮ ਕਰਾਉਣ ਲੱਗੇ ਹੈਗੇ ਆ, ਉਹਦੇ ਵਿੱਚ ਜੇ ਅਸੀਂ ਘਰ ਦਾ, ਕਿਉਂਕਿ ਘਰੇਲੂ ਫੰਕਸ਼ਨ ਹੁੰਦਾ ਵਿਆਹ ਸ਼ਾਦੀ ਜਿਹੜਾ ਹੁੰਦਾ, ਉਸ ਘਰੇਲੂ ਫੰਕਸ਼ਨ ਦੇ ਵਿੱਚ ਜੇਕਰ ਆਪਾਂ ਉਹੀ ਜਿਹਾ ਹੀ ਮਾਹੌਲ ਰੱਖੀਏ ਜਿਹੇ ਜਿਹਾ ਆਪਣੇ ਘਰਾਂ 'ਚ ਹੁੰਦਾ ਤਾਂ ਬਿਹਤਰ ਹੈ।
ਹੂੰ। ਜੀ। ਹੂੰ।
ਅਸੀਂ ਬਾਹਰੋਂ ਆਰਟਿਸਟ ਬੁਲਾਉਂਦੇ ਹਾਂ, ਅਸੀਂ ਸਿਰਫ ਦੇਖਦੇ ਹਾਂ ਉੱਥੇ ਮੋਲ ਭਾਅ ਵੀ ਕਿਸ ਤਰ੍ਹਾਂ ਦੇ ਆਰਟਿਸਟ ਆ ਰਹੇ ਆ।
ਹੂੰ।
ਚੰਗੇ ਆਰਟਿਸਟਾਂ ਨੂੰ ਚੰਗੀ ਕੀਮਤ 'ਤੇ ਬੁਲਾਓ ਅਤੇ ਚੰਗੇ ਤਰੀਕੇ ਨਾਲ ਕੰਮ ਹੋਵੇ। ਸ਼ਰਾਬ ਅਤੇ ਸ਼ਬਾਬ ਜਿਹੜੀ ਅਲੱਗ ਹੋਣੀ ਚਾਹੀਦੀ ਹੈ, ਫਿਰ ਇਹ ਕਿਤੇ ਨਾ ਕਿਤੇ ਹੈਗਾ ਇਹਦੇ 'ਚ ਸਾਰਾ ਕੁਛ ਹੋ ਜਾਂਦਾ। ਸਾਡੇ ਨਾਲ ਇਸ ਵੇਲੇ ਫੋਨ ਲਾਈਨ 'ਤੇ ਮੌਜੂਦ ਨੇ ਅਵਤਾਰ ਆਰਕੈਸਟਰਾ ਤੇ ਡੀਜੇ ਦੇ ਮਾਲਕ ਰਵਿੰਦਰਪਾਲ ਸਿੰਘ ਰੰਪੀ ਜੀ।
ਜੀ। ਹੂੰ।
ਰੰਪੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਕਿਰਨ ਵਸ਼ਿਸ਼ਟ ਜੀ। ਸਤਿ ਸ਼੍ਰੀ ਅਕਾਲ ਵੀਰ।
ਰੰਪੀ ਜੀ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਸਮਾਗਮਾਂ ਦੇ ਵਿੱਚ ਲੋਕਾਂ ਦੀ ਖੁਸ਼ੀਆਂ ਦਾ ਹਿੱਸਾ ਬਣਦੇ ਰਹੇ ਹੋ, ਸਮਾਗਮ ਜਿਹੜੇ ਹੈਗੇ ਆ ਤੁਸੀਂ ਅਟੈਂਡ ਕਰਦੇ ਰਹੇ ਹੋ, ਲੇਕਿਨ ਪਿਛਲੇ ਦਿਨ ਜਿਹੜੀ ਵੀਡੀਓ ਇੱਕ ਸਾਹਮਣੇ ਆਈ ਹੈਗੀ ਹੈ ਜਿਹਦੇ ਵਿੱਚ ਸਿਮਰਨ ਸੰਧੂ ਨਾਮ ਦੀ ਆਰਟਿਸਟ ਦੀ ਗਾਲੀ ਗਲੋਚ ਕਰਦੇ ਹੋਏ ਵੀਡੀਓ ਸਾਹਮਣੇ ਆਉਂਦੀ ਹੈ ਤੇ ਜਿਹੜੀ ਖਿੱਚਾਤਾਨੀ ਸਾਹਮਣੇ ਆ ਰਹੀ ਹੈ, ਉਹੀ ਜਿਹੇ ਇੰਸੀਡੈਂਟ ਤੋਂ ਤੁਸੀਂ ਕੀ ਸਮਝਦੇ ਹੈਗੇ ਹੋ?
ਕਿਰਨ ਜੀ, ਗੱਲ ਏਦਾਂ ਹੀ, ਦਰਅਸਲ ਜਿਹੜਾ ਡੀਜੇ ਲਾਈਨ ਦਾ ਪ੍ਰੋਗਰਾਮ ਹੈ ਨਾ ਜੀ, ਆਰਟਿਸਟਾਂ ਵਾਲਾ,
ਜੀ ਜੀ।
ਜੀ।
ਉਸ ਦੇ ਵਿੱਚ ਜਦੋਂ ਵਿਆਹ ਤੇ ਆਪਾਂ ਪ੍ਰੋਗਰਾਮ ਤੇ ਜਾਂਦੇ ਹਾਂ
ਹੂੰ।
ਹੂੰ।
ਤੇ ਦਰਅਸਲ ਲੋਕੀ ਆਰਟਿਸਟ ਨੂੰ ਬਦਤਮੀਜ਼ੀ ਨਿਗਾਹ ਨਾਲ ਦੇਖਦੇ ਆ ਤੇ
ਜੀ
ਹੂੰ।
ਬਦਤਮੀਜ਼ ਬੋਲਦੇ ਹੈ ਨੀ।
ਜੀ।
ਚਾਹੇ ਉਹ ਅਸੀਂ ਕੰਮ ਸਾਰੇ, ਮੈਨੂੰ 22-23 ਸਾਲ ਤੋਂ ਮੈਂ ਕੰਮ ਕਰ ਰਿਹਾ ਇਸ ਲਾਈਨ 'ਚ, ਪਰ ਹਾਂਜੀ ਅਸੀਂ ਇਗਨੋਰ ਕਰ ਦਈਦਾ ਜ਼ਿਆਦਾਤਰ ਨਾ ਬੰਦਿਆਂ ਨੂੰ।
ਜੀ ਜੀ ਜੀ। ਜੀ।
ਹੂੰ।
ਇਸ ਗੱਲ ਦੇ ਵਿੱਚ ਅਸੀਂ ਇਗਨੋਰ ਕਰ ਦਈਦਾ ਵੀ ਕਿਉਂਕਿ ਅਸੀਂ ਖੁਸ਼ੀਆਂ 'ਚ ਸ਼ਾਮਲ ਹੋਏ ਹੁੰਦੇ ਆ ਲੋਕਾਂ ਦੇ।
ਜੀ।
ਅਸੀਂ ਚਾਹੁੰਦੇ ਹਾਂ ਵੀ ਵਿਆਹ ਦੇ ਕਾਰਜ 'ਚ ਅਸੀਂ ਆਏ ਹੋਏ ਆ ਤੇ ਵਧੀਆ ਤਰੀਕੇ ਨਾਲ ਅਸੀਂ ਉੱਥੇ ਪਾਰਟੀ ਅਟੈਂਡ ਕਰਕੇ ਜਾਈਏ।
ਜੀ। ਹੂੰ।
ਹੂੰ।
ਪਰ ਜ਼ਿਆਦਾਤਰ ਲੋਕੀ ਜਦੋਂ ਦਾਰੂ ਦੂਰੂ ਪੀ ਲੈਂਦੇ ਆ ਤੇ ਉਹ ਫਿਰ ਨਾ ਆਰਟਿਸਟ ਜਦੋਂ ਸਟੇਜ ਤੇ ਨੱਚਦੇ ਹੁੰਦੇ ਆ ਤੇ ਉਹਨਾਂ ਨੂੰ ਬਦਤਮੀਜ਼ੀ ਦੀ ਚੀਜ਼ਾਂ ਨਾਲ ਬੋਲਦੇ ਆ।
ਹੂੰ। ਹੂੰ। ਜੀ।
ਤੇ ਜਿਹੜੀ ਕੁੜੀ ਸਿਮਰਨ ਹੈ, ਸਿਮਰਨ ਕੁੜੀ ਲੁਧਿਆਣੇ ਤੋਂ ਹੈ।
ਜੀ।
ਜੀ।
ਮੈਂ ਤੁਹਾਨੂੰ ਦੱਸਦਾ, ਉਹ ਕੁੜੀ ਆਰਟਿਸਟ ਜਿਹੜੀ ਹੈ ਬਹੁਤ ਅੱਛੀ ਆਰਟਿਸਟ ਹੈ, ਪੰਜਾਬੀ ਆਰਟਿਸਟ ਹੈ ਤੇ ਬਹੁਤ ਅੱਛਾ ਕੰਮ ਕਰਦੀ ਹੈ ਕੁੜੀ, ਚੰਗੀ ਚੰਗੀ ਪੇਮੈਂਟ ਲੈਂਦੀ ਹੈ।
ਜੀ। ਜੀ। ਜੀ।
ਤੇ ਉਸ ਦਿਨ ਉਸ ਕੁੜੀ ਨਾਲ ਕੁਝ ਜ਼ਿਆਦਾ ਹੀ ਬਦਤਮੀਜ਼ੀ ਹੋਈ ਹੋਏਗੀ
ਜੀ।
ਹੂੰ।
ਵੀ ਜਿਹੜਾ ਇੰਨਾ ਇੰਨਾ ਮਤਲਬ ਕਿ ਉਹ ਕੁੜੀ ਬੋਲੀ ਹੈ, ਹੈ ਨਾ।
ਜੀ।
ਕੋਈ ਉੱਥੇ ਜਿਹੜੇ ਪ੍ਰੋਗਰਾਮ ਦੇ ਵਿੱਚ ਮਤਲਬ ਕਿ ਆਏ ਹੋਏ ਸੀਗੇ ਵਿਆਹ ਵਾਲੇ ਬਰਾਤੀ, ਹੈ ਨਾ, ਤੇ ਉਹ ਉਸ ਕੁੜੀ ਨੂੰ ਕੋਈ ਜ਼ਿਆਦਾ ਹੀ ਬਦਤਮੀਜ਼ੀ ਨਾਲ ਬੋਲਿਆ ਹੋਏਗਾ ਤੇ ਤਾਂ ਹੀ ਉਹ ਕੁੜੀ ਇੰਨਾ ਇੰਨਾ ਮਤਲਬ ਕਿ ਬੋਲ ਰਹੀ ਹੈ।
ਜੀ ਜੀ ਜੀ।
ਨਹੀਂ ਤਾਂ ਜ਼ਿਆਦਾਤਰ
ਜਿੰਨਾ ਕੁ ਸਾਨੂੰ ਪਤਾ ਹੈ ਕਿ ਅਵਤਾਰ ਜੀ, ਜੀ ਰੰਪੀ ਜੀ, ਮੈਨੂੰ ਜਿੰਨਾ ਕੁ ਪਤਾ ਹੈ ਕਿ ਤੁਹਾਡੇ ਕੋਲੇ ਹੁਣ ਤੱਕ ਹਜ਼ਾਰਾਂ ਆਰਟਿਸਟ ਕੰਮ ਕਰ ਚੁੱਕੇ ਨੇ, ਤੁਹਾਡਾ ਵੀ ਰੋਜ਼ ਵਾਹ ਪੈਂਦਾ ਹੋਣਾ ਹੈਗਾ, ਫਿਰ ਕਿਸ ਤਰ੍ਹਾਂ ਹੈਂਡਲ ਹੁੰਦੀਆਂ ਇਹ ਸਥਿਤੀਆਂ?
ਮੈਂ ਵੀਰੇ, ਹਾਂਜੀ, ਮੇਰੇ ਕੋਲ ਹੁਣ ਵੀ ਮਤਲਬ ਕਿ ਇਸ ਟਾਈਮ ਵੀ 10-12 ਆਰਟਿਸਟ ਕੰਮ ਕਰ ਰਹੇ ਪਟਿਆਲੇ 'ਚ।
ਜੀ
ਹੂੰ
ਤੇ ਹਾਂਜੀ, ਮੈਂ 20-22 ਸਾਲ ਤੋਂ ਇਸ ਲਾਈਨ ਦੇ ਵਿੱਚ ਬਹੁਤ ਵਿਚਰਿਆ, ਮਤਲਬ ਕਿ ਬਹੁਤ ਬਹੁਤ ਜ਼ਿਆਦਾ।
ਜੀ।
ਜਦ ਕਿ ਅਸੀਂ ਇਸ ਲੈਵਲ ਦਾ ਕੰਮ ਕਰ ਰਹੇ ਆ ਵੀ ਪੰਜਾਬੀ ਕਲਚਰ ਪ੍ਰੋਗਰਾਮ ਕੀਤਾ, ਅੱਛਾ ਪ੍ਰੋਗਰਾਮ ਕੀਤਾ ਹੈ ਨਾ,
ਹੂੰ
ਹੂੰ
ਤੇ ਇਹ ਕੋਈ ਨਾ ਕੋਈ ਉਸ ਕੁੜੀ ਨਾਲ ਬਦਤਮੀਜ਼ੀ ਜ਼ਿਆਦਾ ਹੋਈ ਹੋਏਗੀ, ਹੈ ਨਾ, ਤਾਂ ਕਰਕੇ ਉਹ ਕੁੜੀ ਇੰਨਾ ਬੋਲੀ ਹੈ।
ਹੂੰ ਜੀ। ਹੂੰ।
ਨਹੀਂ ਤਾਂ ਅਸੀਂ ਤਾਂ ਇਗਨੋਰ ਹੀ ਕਰ ਦਈਦਾ ਗੱਲ ਨੂੰ।
ਇਸ ਲੜਕੀ ਦਾ ਵਿਰੋਧ ਵੀ ਤੁਹਾਡੀਆਂ ਜਿਹੜੇ ਰੰਪੀ ਜੀ, ਇਸ ਲੜਕੀ ਦਾ ਵਿਰੋਧ ਵੀ ਜਿਹੜੇ ਤੁਹਾਡੀਆਂ ਆਰਗੇਨਾਈਜੇਸ਼ਨਾਂ ਹੈਗੀਆਂ ਉਹਨਾਂ 'ਚ ਹੋਣਾ ਸ਼ੁਰੂ ਹੋ ਗਿਆ, ਜਿਨ੍ਹਾਂ ਨੇ ਇਹਨੂੰ ਬੁੱਕ ਕੀਤਾ ਸੀਗਾ ਉਹ ਵੀ ਇਹਦੇ ਵਿਰੋਧ 'ਚ ਖੜੇ ਹੋ ਗਏ ਨੇ।
ਵਿਆਹਾਂ 'ਚ ਲੋਕੀ
ਕੀ ਇੱਦਾਂ ਵਿਰੋਧ?
ਨਹੀਂ, ਉਹ ਵੀਰੇ ਦੇਖੋ, ਮੈਂ ਹਾਂ ਪਤਾ ਮੈਨੂੰ ਚੰਡੀਗੜ੍ਹ ਤੋਂ ਮੁੰਡਾ ਬੈਨੀਪਾਲ ਹੈ,
ਜੀ
ਹੂੰ
ਉਹ ਮੁੰਡਾ ਥੋੜਾ ਵਿਰੋਧ ਕਰ ਰਿਹਾ।
ਜੀ
ਉਹ ਦਰਅਸਲ ਕੁਛ ਮਜਬੂਰੀਆਂ ਹੋ ਸਕਦੀਆਂ ਉਹਨਾਂ ਦੀਆਂ, ਹੈ ਨਾ।
ਜੀ ਜੀ
ਤੇ ਜਿਵੇਂ ਬਿੱਟੂ ਬੈਨੀਪਾਲ ਹੈ ਤੇ ਇੱਕ ਉਹ ਮੁੰਡਾ ਸੀਗਾ ਉਹਦੇ ਨਾਲ ਪ੍ਰਧਾਨ ਆ ਜਿਹੜਾ, ਉਹ ਮੈਂ ਦਰਅਸਲ ਪਟਿਆਲੇ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਆ ਇੱਥੇ।
ਜੀ ਜੀ
ਹਾਂਜੀ, ਸਾਡੇ ਪ੍ਰਧਾਨ ਬੱਗਣ ਜੀ ਹੈ, ਅਰਜੇਸ਼ ਬੱਗਣ ਜੀ ਲਾਹੌਰੀ ਗੇਟ ਤੋਂ, ਬਹੁਤ ਅੱਛੇ ਹੈਗੇ।
ਜੀ ਜੀ
ਤੇ ਪਰ ਉਹ ਜਿਹੜਾ ਬੈਨੀਪਾਲ ਹੈ, ਉਹ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀਆਂ ਹੋਣ ਜਾਂ ਪਾਰਟੀ ਵਾਲੇ ਡਾਂਟਦੇ ਹੋਣ ਉਹਨਾਂ ਨੂੰ।
ਜੀ ਜੀ
ਪਰ ਇਹ ਤਾਂ ਸਾਨੂੰ ਹਰ ਹਰ ਪ੍ਰੋਗਰਾਮ 'ਚ ਹੀ ਮਤਲਬ ਕਿ ਮੁਸ਼ਕਲ ਆਉਂਦੀ ਹੈ ਇਹ ਪ੍ਰੋਗਰਾਮ 'ਚ ਨਾ, ਜਦੋਂ ਅਸੀਂ ਜਾਂਦੇ ਹਾਂ, ਆਰਟਿਸਟ ਲੈ ਕੇ ਜਾਂਦੇ ਹਾਂ, ਕਈ ਬੰਦੇ ਪਿੱਛੇ ਵੀ ਗੱਡੀ।
ਜੀ। ਯਾਨੀ ਕਿ ਸਿਮਰ ਸੰਧੂ ਨੂੰ ਇੱਥੇ ਜੇ ਸਿਮਰ ਸੰਧੂ ਇਹਨੂੰ ਟਾਲ ਜਾਂਦੀ ਤਾਂ ਏਡੀ ਘਟਨਾ ਨਹੀਂ ਵਾਪਰਨੀ ਸੀ।
ਕਿਵੇਂ ਜੀ, ਕਿਵੇਂ?
ਜੇ ਸਿਮਰ ਸੰਧੂ ਡਾਂਸ ਕਰਦੇ ਹੋਏ ਚੀਜ਼ਾਂ ਨੂੰ ਟਾਲ ਜਾਂਦੀ ਜਾਂ ਪਾਸੇ ਹੋ ਜਾਂਦੀ ਤਾਂ ਐਡੀ ਵੱਡੀ ਘਟਨਾ ਨਹੀਂ ਸੀ ਹੋਣੀ।
ਹੂੰ
ਨਹੀਂ, ਦੇਖੋ ਜੀ, ਉਸ ਬੰਦੇ ਨੇ ਗਲਾਸ ਹੀ ਮਾਰਿਆ ਉਸ ਕੁੜੀ ਦੇ,
ਜੀ
ਜੀ।
ਹਨਾ, ਗਲਾਸ ਹੀ ਮਾਰਿਆ ਜਦੋਂ ਕੁੜੀ ਬੋਲ ਰਹੀ ਸਟੇਜ ਤੇ, ਉਹਨੂੰ ਕੁੜੀ ਨੂੰ ਕੋਈ ਜ਼ਿਆਦਾ ਹੀ ਬਦਤਮੀਜ਼ੀ ਨਾਲ ਬੋਲਿਆ ਹੋਣਾ, ਤਾਂ ਹੀ ਇੰਨੀ ਇੰਨੀ ਗੱਲ ਹੋਈ ਹੈ ਨੇ,
ਜੀ ਜੀ। ਹੂੰ ਜੀ
ਹੂੰ।
ਹਨਾ।
ਹੂੰ
ਬਾਕੀ ਇਹ ਤਾਂ ਨੋਰਮਲ ਦੀਆਂ ਗੱਲਾਂ ਜੀ, ਇਹ ਚੱਲਦੀਆਂ ਹੁੰਦੀਆਂ, ਇਗਨੋਰ ਕਰਨਾ ਪੈਂਦਾ ਪਾਰਟੀ 'ਚ।
ਹੂੰ ਹੂੰ ਜੀ।
ਆਪਾਂ ਨੂੰ ਇਗਨੋਰ ਕਰਕੇ ਹੀ ਚੱਲਣਾ ਪੈਂਦਾ। ਇਹ ਤਾਂ ਏਦਾਂ ਵੀ ਸਟੇਜ ਤੇ।
ਸੋਨਮ ਵੀ ਕੋਈ ਪ੍ਰਸ਼ਨ ਕਰਨਾ ਚਾਹੁੰਦੇ ਤੁਹਾਡੇ ਤੋਂ, ਮੇਰੇ ਨਾਲ ਸੋਨਮ ਨੇ ਐਂਕਰ, ਉਹ ਤੁਹਾਡੇ ਨਾਲ ਗੱਲ ਕਰਨਗੇ। ਜੀ
ਰਿੰਪੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਂ ਵੀ 20-22 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਨਾਲ ਕਈ ਕਦੇ ਅਜਿਹੀ ਘਟਨਾ ਵਾਪਰੀ ਹੋਵੇ ਜਿਵੇਂ ਕਿ ਇਸ ਕੁੜੀ ਕਰਕੇ ਜਿਹੜੀ?
ਹਾਂਜੀ, ਬਹੁਤ ਬਹੁਤ ਵਾਰੀ ਜੀ।
ਹੂੰ।
ਮੈਂ ਤੁਹਾਨੂੰ ਦੱਸਦਾ ਜੀ, ਮੈਂ ਆਰਟਿਸਟ ਲੈ ਕੇ ਜਾਂਦਾ ਸੀ ਜਦੋਂ,
ਜੀ।
ਜੀ
ਮੈਂ ਆਰਟਿਸਟਾਂ ਨੂੰ ਗੱਡੀ 'ਚ ਜਦੋਂ ਲੈ ਕੇ ਜਾਂਦਾ ਸ਼ੋਅ ਤੇ, ਕਿਸੇ ਫੰਕਸ਼ਨ ਤੇ ਲੈ ਕੇ ਜਾਂਦਾ, ਸਾਡੇ ਮਗਰ ਲੋਕੀ ਗੱਡੀਆਂ ਲੈ ਕੇ ਪੈ ਜਾਂਦੇ ਜੀ।
ਜੀ
ਹੂੰ।
ਜਦੋਂ ਅਸੀਂ ਆਉਂਦੇ ਹਾਂ ਉੱਥੋਂ ਨਿਕਲ ਕੇ, ਕਈ ਬੰਦੇ ਜਿਹਨੇ ਦਾਰੂ ਦੂਰੂ ਪੀਤੀ ਹੁੰਦੀ ਆ ਮੁੰਡਿਆਂ ਨੇ, ਉਹ ਮਤਲਬ ਕਿ ਪਿੱਛੇ ਰਹਿ ਜਾਂਦੇ ਆ।
ਹੂੰ। ਜੀ।
ਫਿਰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ?
ਅਸੀਂ ਕੁੜੀਆਂ ਨੂੰ ਫਲੋ। ਹਾਂਜੀ,
ਫਿਰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ ਸਰ, ਜਿਵੇਂ ਤੁਸੀਂ ਕਿਹਾ ਕਿ ਸਾਡੇ ਪਿੱਛੇ ਵੀ ਗੱਡੀਆਂ ਲਗਾ ਲਈਆਂ ਜਾਂਦੀਆਂ ਨੇ?
ਹਾਂ, ਫਿਰ ਕੋਆਪਰੇਟ ਕਰ ਲਈ ਜਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ।
ਅਸੀਂ ਉਹਨਾਂ ਨੂੰ ਮਤਲਬ ਕਿ ਆਪਣਾ ਸਾਈਡ ਤੇ ਕਿਧਰੇ ਲਾ ਕੇ ਜਾਂ ਕਿਧਰੇ ਸਾਈਡ ਤੇ ਹੋ ਜਾਈਦਾ।
ਜੀ।
ਨਹੀਂ, ਅਸੀਂ ਤਾਂ ਮਤਲਬ ਕਿ ਇਹ ਚਾਹੁੰਦੇ ਹਾਂ ਵੀ ਜਦੋਂ ਅਸੀਂ ਕਿਸੇ ਦੇ ਘਰ ਆਉਂਦੇ ਹਾਂ ਪ੍ਰੋਗਰਾਮ ਲਾਉਣ, ਤੇ ਸਾਨੂੰ ਮਤਲਬ ਕਿ ਕੋਈ ਇੱਦਾਂ ਦਾ ਕੰਮ ਨਾ ਹੋਵੇ, ਹੈ ਨਾ।
ਹੂੰ। ਜੀ।
ਹੂੰ।
ਵੀ ਆਪਾਂ ਜਿਵੇਂ ਹੁਣ ਇਹਨਾਂ ਦੇ ਵਿਆਹ 'ਚ ਇੰਨਾ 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 ਨੁਕਸਾਨ ਹੀ ਹੋ ਚੁੱਕਾ ਤਕਰੀਬਨ,
ਹੂੰ।
ਜੀ।
ਹੈ ਨਾ, ਕਿੰਨੀ ਕਿੰਨੀ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ, ਹੈ ਨਾ।
ਹੂੰ। ਹੂੰ। ਜੀ।
ਇਹ ਮਤਲਬ ਕਿ ਉਹਨਾਂ ਦੇ ਵਿਆਹ ਦੀ ਵੀ ਖਬਰ ਪੈ ਗਈ, ਨਹੀਂ ਸਾਰਾ ਕੰਮ ਖਰਾਬ ਹੋ ਗਿਆ ਵਿਆਹ ਦਾ ਵੀ ਉਹਨਾਂ ਦਾ, ਹੈ ਨਾ।
ਜੀ। ਜੀ। ਬਿਲਕੁਲ।
ਪਰ ਆਪਾਂ ਅਸੀਂ ਜੇ ਸਿਆਣਪ ਇਹੀ ਹੈ ਵੀ ਉਸ ਵੇਲੇ ਉਸ ਨੂੰ ਟਾਲ ਦੇਣਾ ਚਾਹੀਦਾ ਸੀਗਾ, ਗੱਲ ਨੂੰ ਬਿਲਕੁਲ
ਹੂੰ।
ਹੂੰ।
ਟਾਲ ਦੇਣਾ ਚਾਹੀਦਾ ਸੀ, ਹੈ ਨਾ। ਅਗਲੇ ਦਾ ਵਿਆਹ ਵੀ ਨਾ ਖਰਾਬ ਹੁੰਦਾ।
ਬਿਲਕੁਲ।
ਪਰ ਉਹ ਮੁੰਡਾ ਜਦੋਂ ਜ਼ਿਆਦਾ ਹੀ ਮਿਸਯੂਜ਼ ਕਰਨਾ ਬੋਲਣ ਲੱਗ ਗਿਆ, ਬਹੁਤ
ਹੂੰ।
ਹੂੰ।
ਗਲਤ ਬੋਲਿਆ ਉਹਨੂੰ ਕੁੜੀ ਨੂੰ, ਫਿਰ ਕੁੜੀ ਵੀ ਵਿਚਾਰੀ ਬੋਲੀ ਜੀ, ਹੈ ਨਾ।
ਹੂੰ।
ਨਹੀਂ ਤਾਂ ਆਰਟਿਸਟ ਤੋਂ ਇੰਨੀ ਅੱਛੀ ਆ।
ਅੱਛਾ, ਇੱਕ ਗੱਲ ਹੋਰ ਦੱਸੋ ਅਵਤਾਰ ਜੀ, ਰਿੰਪੀ ਜੀ, ਇੱਕ ਗੱਲ ਹੋਰ ਦੱਸੋ ਕਿ ਇੱਕ ਇੰਟਰਵਿਊ ਚੱਲ ਰਹੀ ਹੈ ਸੁੱਖੀ ਮੈਡਮ ਦੀ, ਜੋ ਕਿ ਪੰਜਾਬੀ ਕਲਚਰ ਨਾਲ ਜੁੜੇ ਹੋਏ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਲਚਰ ਤਾਂ ਹੁੰਦਾ ਨਹੀਂ ਇਹਨਾਂ ਸਮਾਗਮਾਂ ਦੇ ਵਿੱਚ।
ਹਾਂਜੀ
ਜਿਹੜੀਆਂ ਲੜਕੀਆਂ ਪੰਜਾਬੀ ਸੂਟ ਪਾ ਕੇ ਡਾਂਸ ਜ਼ਰੂਰ ਕਰ ਰਹੀਆਂ ਹੁੰਦੀਆਂ, ਲੇਕਿਨ ਉਹਨਾਂ ਦੇ ਜਿਹੜੇ ਐਕਸ਼ਨ ਨੇ ਉਹ ਨਾ ਗਿੱਧੇ ਦੇ ਹੁੰਦੇ
ਹੂੰ।
ਹਾਂਜੀ।
ਨੇ ਨਾ ਡਾਂਸ ਦੇ ਹੁੰਦੇ ਨੇ, ਬੜੇ ਭੱਦੇ ਜਿਹੜੇ ਐਕਸ਼ਨ ਹੁੰਦੇ ਨੇ, ਉਹਦੇ ਕਰਕੇ ਸਾਰਾ ਕੁਝ ਵਾਪਰਦਾ ਹੈ। ਇਹਨੂੰ ਕਿਵੇਂ ਮੰਨਦੇ ਆਪਾਂ? ਹੈ ਕੁਛ ਇੱਦਾਂ ਜਾਂ ਗੱਲਾਂ ਹੀ ਨੇ?
ਨਹੀਂ, ਦੇਖੋ, ਕਲਚਰ ਜਿਹੜੇ ਅੱਛੇ ਆਰਟਿਸਟ ਹੈ ਜੀ, ਕਲਚਰ ਕਰਦੇ ਹੀ ਹੈ ਜੀ
ਹੂੰ। ਹੂੰ।
ਹੂੰ।
ਹੁਣ, ਹੈ ਨਾ, ਹੈ ਨਾ।
ਜੀ।
ਚਲੋ, ਮਤਲਬ ਕਿ ਜੇ ਹੁੰਦਾ ਵੀ ਹੈ, ਕੁਛ ਆਰਟਿਸਟ ਇੱਦਾਂ ਦੇ ਵੀ ਹੈ, ਸਾਰੇ ਤਾਂ ਮਤਲਬ ਕਿ ਆਪਾਂ ਨਹੀਂ ਕਹਿ ਸਕਦੇ, ਹੈ ਨਾ।
ਹੂੰ। ਹੂੰ।
ਕੁਛ ਆਰਟਿਸਟ ਹੈਗੇ ਵੀ ਆ ਕੋਈ ਮਤਲਬ ਕਿ ਕਰਦੇ ਹੋਣ, ਭੱਦਾ ਡਾਂਸ ਕਰਦੇ ਹੋਣ, ਪਰ ਜਿਹੜਾ ਕੁੜੀ ਸੂਟ ਦੇ ਵਿੱਚ ਕੰਮ ਕਰ ਰਹੀ ਹੈ, ਹੈ ਨਾ, ਪੰਜਾਬੀ ਸੂਟ 'ਚ, ਪੰਜਾਬੀ ਡਰੈਸ 'ਚ ਕੰਮ ਕਰ ਰਹੀ ਹੈ, ਉਹ ਕਲਚਰ ਹੀ ਕਰ ਰਹੀ ਹੈ, ਹੈ ਨਾ।
ਜੀ। ਹੂੰ। ਜੀ। ਹੂੰ। ਹੂੰ।
ਇਹ ਤਾਂ ਦੇਖੋ ਜੀ, ਇਹ ਤਾਂ ਫੇਸ ਇੰਪ੍ਰੈਸ਼ਨ ਹੁੰਦੇ ਆ
ਹੂੰ।
ਜੀ।
ਆਰਟਿਸਟ ਦੇ, ਇੱਕ ਫੇਸ ਇੰਪ੍ਰੈਸ਼ਨ ਹੁੰਦੇ ਆ।
ਜੀ।
ਉਹ ਆਪਾਂ ਪਾਰਟੀ ਨੂੰ ਕਿਵੇਂ ਅਟੈਂਡ ਕਰਨਾ, ਕਿਵੇਂ ਕਿਸ ਲੈਵਲ 'ਚ ਹੈ ਨਾ ਕੰਮ ਕਰਨਾ, ਉਹ ਤਾਂ ਕਰਨਾ ਪੈਂਦਾ ਹੀ ਹੈ ਜੀ, ਹੈ ਨਾ।
ਹੂੰ। ਜੀ, ਜਿੱਥੇ ਤੱਕ ਤੁਹਾਡੀ ਗੱਲ ਹੈ ਰਿੰਪੀ ਜੀ, ਤੁਸੀਂ ਦੱਸਿਆ ਕਿ ਜੇਕਰ ਤੁਹਾਡੇ ਪਿੱਛੇ ਲੜਕੇ ਵੀ ਪੈ ਜਾਂਦੇ ਨੇ ਜਾਂ ਕੋਈ ਨੌਜਵਾਨ ਪੈ ਜਾਂਦੇ ਨੇ ਲੜਕੀਆਂ ਦੇ ਨਾਲ ਹੁੰਦੇ ਹੋਏ, ਤੁਸੀਂ ਉਹਨੂੰ ਹੈਂਡਲ ਕਰ ਜਾਂਦੇ ਹੋ, ਸਾਈਡ ਤੇ ਲੈ ਜਾਂਦੇ ਹੋ, ਇੱਕ ਪਾਸੇ ਹੋ ਜਾਂਦੇ ਹੋ ਜਾਂ ਪਿਆਰ ਨਾਲ ਸਮਝਾਉਂਦੇ ਹੋ।
ਜੇ ਆਪਾਂ ਕਹੀਏ ਵੀ ਹਾਂ,
ਪਰ ਇਸ ਮਾਮਲੇ ਦੇ ਵਿੱਚ ਜਿਹੜੇ ਆਰਗੇਨਾਈਜ਼ਰ ਨੇ ਉਹੀ ਆਰਟਿਸਟ ਦੇ ਖਿਲਾਫ ਹੋ ਗਏ, ਉਹਨਾਂ ਨੇ ਸਾਥ ਨਹੀਂ ਦਿੱਤਾ ਬਲਕਿ ਉਹਦੇ ਖਿਲਾਫ ਹੋ ਗਏ। ਇੱਦਾਂ ਹੋਣਾ ਚਾਹੀਦਾ ਸੀਗਾ?
ਜਿਹੜੇ ਉਹ ਆਰਟਿਸਟ, ਉਹ ਉਸਦੀ ਪੇਮੈਂਟ ਰੁਕ ਗਈ ਹੋਣੀ ਆ,
ਜੀ।
ਹੂੰ।
ਜਾਂ ਉਸ ਨੂੰ ਕੋਈ ਮਤਲਬ ਕਿ ਕੋਈ ਇੱਦਾਂ ਦਾ ਹੋਣਾ, ਜਾਂ ਉਹਨੂੰ ਪਾਰਟੀ, ਦੇਖੋ, ਪਾਰਟੀ ਉਸੇ ਕੋਲ ਆਉਂਦੀ ਹੈ ਜਿਹੜੀ ਪਾਰਟੀ ਕਿਸੇ ਨਾਲ ਅਟੈਚ ਹੁੰਦੀ ਹੈ,
ਜੀ। ਜੀ।
ਜੀ।
ਹੈ ਨਾ ਜੀ।
ਜੀ।
ਉਹ ਜਿਵੇਂ ਹੁਣ ਅਸੀਂ ਕਿਸੇ ਨਾਲ ਕੰਮ ਕਰਦੇ ਹਾਂ, ਅਸੀਂ ਐਗਰੀਮੈਂਟ ਸਾਈਨ ਕਰਾਉਂਦੇ ਹਾਂ
ਜੀ। ਜੀ।
ਹੂੰ।
ਬੰਦੇ ਕੋਲੋਂ।
ਹੂੰ।
ਮੇਰਾ ਹੁਣ ਇਸ ਟਾਈਮ ਯੂਨੀਵਰਸਿਟੀ ਦੇ ਅੰਦਰ ਕੰਮ ਚੱਲ ਰਿਹਾ ਜੀ, ਪਟਿਆਲਾ ਯੂਨੀਵਰਸਿਟੀ ਅੰਦਰ ਪਟਿਆਲਾ ਯੂਨੀਵਰਸਿਟੀ, ਉਹ ਐਗਰੀਮੈਂਟ ਸਾਈਨ ਕਰਾਇਆ ਜੀ ਉਹਨਾਂ ਨੇ ਸਾਡੇ ਕੋਲ।
ਜੀ।
ਹੂੰ
ਠੀਕ ਹੈ ਜੀ।
ਡੀਜੇ ਦਾ ਕੰਮ ਚੱਲ ਰਿਹਾ ਸੀ। ਹਾਂ, ਐਗਰੀਮੈਂਟ ਸਾਈਨ ਹੁੰਦਾ ਜੀ ਸਾਰਾ ਬਕਾਇਦਾ ਹੈ।
ਬੜਾ ਵਧੀਆ ਲੀਗਲੀ ਕੰਮ ਹੁੰਦਾ ਹੈਗਾ ਜੇ ਕੀਤਾ ਜਾਵੇ ਤਾਂ।
ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ, ਪਾਰਟੀਆਂ ਅੱਛੀਆਂ ਵੀ ਬਹੁਤ ਹੁੰਦੀਆਂ ਜੀ।
ਜੀ।
ਪਾਰਟੀਆਂ ਜਿਵੇਂ ਉੱਥੇ ਕੋਈ ਬੋਲ ਰਿਹਾ ਸੀਗਾ, ਜੇ ਮੁੰਡਾ ਕੋਈ ਗੱਲ ਹੋ ਵੀ ਰਹੀ ਸੀ ਤੇ ਪਾਰਟੀ ਵਾਲੇ ਅੱਗੇ ਆ ਜਾਂਦੇ ਜੀ।
ਹੂੰ ਹੂੰ।
ਪਾਰਟੀ ਵਾਲੇ ਖੁਦ ਆਪ ਅੱਗੇ ਹੋ ਜਾਂਦੇ ਆ।
ਹੂੰ
ਜੀ
ਮੇਰੇ ਨਾਲ ਹੁਣ ਜੀ ਸਮਾਣੇ ਸੀਗਾ ਮੇਰਾ ਫੰਕਸ਼ਨ,
ਜੀ
ਵਾਈਟ ਹਾਊਸ 'ਚ ਮੇਰਾ ਫੰਕਸ਼ਨ ਸੀਗਾ।
ਜੀ।
ਆਪਣਾ ਕਿੰਨੀ ਤਰੀਕ ਦਾ ਫੰਕਸ਼ਨ ਸੀ ਸਮਾਣੇ ਵਾਈਟ ਹਾਊਸ 'ਚ?
ਆਪਾਂ ਵਾਈਟ ਹਾਊਸ ਤੇ ਕਦੋਂ?
ਵਾਈਟ ਹਾਊਸ 'ਚ ਮੈਂ ਤੁਹਾਨੂੰ ਦੱਸਦਾ ਜੀ, ਵਾਈਟ ਹਾਊਸ 'ਚ ਮੇਰੇ ਖਿਆਲ ਤੇ ਸ਼ਾਇਦ ਪਿਛਲੇ ਮਹੀਨੇ। ਭਾਜੀ, ਕਿੰਨੀ ਤਰੀਕ ਦਾ ਫੰਕਸ਼ਨ ਬੱਬੂ ਭਾਜੀ ਆਪਣਾ ਵਾਈਟ ਹਾਊਸ 'ਚ ਜਿਹੜਾ ਫੰਕਸ਼ਨ ਸੀ?
ਚਲੋ ਤੁਸੀਂ ਆਪਣਾ ਸਾਨੂੰ ਘਟਨਾ ਦੱਸ ਸਕਦੇ ਹੋ ਜੀ।
24 ਤਰੀਕ। ਹਾਂ, ਸਾਡੇ ਨਾਲ ਉੱਥੇ ਜੀ ਸਾਡੇ ਨਾਲ ਮਤਲਬ ਕਿ ਕੁਝ ਪਾਰਟੀ ਤੋਂ ਬੰਦੇ ਆਏ ਪਏ ਸੀਗੇ,
ਜੀ
ਹੂੰ
ਮਤਲਬ ਕਿ ਲੜਕੀ ਵਾਲਿਆਂ ਦੀ ਤਰਫੋਂ ਨਾਲ ਦੇਖੋ ਜੀ, ਲੜਕੀ ਵਾਲਿਆਂ ਦੀ ਤਰਫੋਂ ਆਏ ਪਏ ਸੀ।
ਜੀ
ਅਸੀਂ ਡੀਜੇ ਲੜਕੇ ਵਾਲਿਆਂ ਦੀ ਤਰਫੋਂ ਗਰੁੱਪ ਲੈ ਕੇ ਗਏ ਸੀਗੇ।
ਜੀ
ਉਹ ਆਂਦੇ ਜਦੋਂ ਅਸੀਂ ਡੀਜੇ ਲਾਇਆ, ਉਹ ਸਾਡੇ ਕੋਲੋਂ ਮਤਲਬ ਕਿ ਨੋਟ ਕਹਿੰਦੇ ਵੀ ਸਾਨੂੰ ਨਾ ਦੇ ਦੇਣਾ।
ਜੀ
ਹੂੰ
ਜੀ
ਅਸੀਂ ਕਿਹਾ ਵੀ ਕਿਤੇ ਖੁੱਲੇ ਮੰਗਦੇ ਹੋਣੇ, ਦੇ ਦਾਂਗੇ।
ਜੀ।
ਜੀ।
ਇੱਕ ਵਾਰੀ ਆਏ ਜੀ, ਕਹਿੰਦੇ ਜੀ ਅਸੀਂ ਇੱਥੇ ਹੀ ਗੇਰਦੇ ਹਾਂ, ਦੇ ਦਿਓ।
ਹੂੰ, ਜੀ।
ਅਸੀਂ ਦੇ ਤੇ ਜੀ।
ਹੂੰ
ਹੂੰ
ਦੂਜੀ ਵਾਰ ਉਹਨਾਂ ਨੇ ਫੇਰ ਮੰਗੇ ਜੀ, ਹੈ ਨਾ ਜੀ।
ਜੀ।
ਅਸੀਂ ਕਿਹਾ ਵੀ ਪੈਸੇ ਦਿਓ। ਉਹ ਜਿਹੜੇ ਸਾਡੇ ਨਾਲ ਵਰਕਰ ਸੀ, ਉਹਨਾਂ ਦੇ ਹੱਥੋਂ ਪਾਈ ਹੋ ਗਈ ਜੀ।
ਹੂੰ ਜੀ।
ਹੂੰ
ਉੱਥੋਂ ਹੱਥੋਂ ਪਾਈ ਹੋ ਗਈ ਜੀ। ਉੱਥੇ ਸਾਡੇ ਮੁੰਡੇ ਦੀ ਇੱਕ ਸੱਟ ਵੀ ਲੱਗੀ ਮਾੜੀ ਮੋਟੀ, ਤੇ ਨੋਟ ਵੀ ਉਹਨਾਂ ਨੇ ਪੈਸੇ ਲੈ ਕੇ ਨਾ ਜੀ, ਸਾਡੇ ਕੋਲ ਪੈਸੇ ਲਿੱਤੇ ਟੁੱਟੇ, ਤੇ ਉਹਨਾਂ ਨੇ ਪਾੜ ਕੇ ਸੱਟ ਤੇ।
ਜੀ। ਹੂੰ ਹੂੰ।
ਜਿਵੇਂ ਕਿ ਉਹ ਮੁੰਡਾ ਤੁਸੀਂ ਦੇਖਿਆ ਉਸ ਤੇ ਗੇਰ ਰਿਹਾ ਸੀ ਨਾ ਕੁੜੀ ਦੇ ਪਿੱਛੋਂ
ਜੀ। ਹਾਂਜੀ ਹਾਂਜੀ।
ਹਾਂਜੀ।
ਭਗਾ ਕੇ, ਸਾਡੇ ਨੋਟ ਉਹਨੇ ਪਾੜ ਕੇ ਸਾਡੇ ਕੋਲੋਂ ਲੈ ਕੇ ਪੈਸੇ ਵੀ ਨਹੀਂ ਦਿੱਤੇ, ਪਾੜ ਕੇ ਵੀ ਸੱਟ ਤੇ।
ਜੀ ਜੀ।
ਹੂੰ
ਉਸ ਤੋਂ ਬਾਅਦ ਉਸਨੇ ਇਦਾਂ ਕੀਤਾ ਜੀ, ਮੁੰਡੇ ਸਾਡੇ ਦੇ ਹੱਥੋਂ ਪਾਈ ਵੀ ਹੋਇਆ ਜੀ,
ਹੂੰ ਜੀ।
ਹੂੰ
ਸੱਟ ਸੁੱਟ ਲੱਗੀ। ਪਰ ਜਿਸ ਪਾਰਟੀ ਦੇ ਥਰੂ ਅਸੀਂ ਗਏ ਹੋਏ ਸੀਗੇ, ਉਹ ਪਾਰਟੀ ਵਾਲੇ ਮੁੰਡੇ ਵਾਲੇ ਆਪ ਅੱਗੇ ਆ ਕੇ ਖੜੇ ਹੋ ਗਏ ਜੀ ਉਹ,
ਹੂੰ ਹੂੰ। ਜੀ।
ਜੀ।
ਹੈ ਨਾ ਜੀ।
ਹੂੰ
ਉਹਨਾਂ ਨੇ ਸਾਡੇ
ਆਓ, ਜਿਨ੍ਹਾਂ ਨੇ ਤੁਹਾਨੂੰ ਬੁਲਾਇਆ, ਜੇਕਰ ਉਹ ਤੁਹਾਡਾ ਸਾਥ ਦੇਣ ਤਾਂ ਫਿਰ ਐਡੀ ਘਟਨਾ ਹੋ ਨਹੀਂ ਸਕਦੀ ਹੈਗੀ।
ਨਹੀਂ ਹੋ ਸਕਦੀ।
ਜੀ
ਹੂੰ
ਸਾਡੇ ਕੋਲ ਜੀ ਉਹ ਮਤਲਬ ਕਿ ਦੂਲ੍ਹੇ ਦਾ ਬ੍ਰਦਰ ਖੁਦ ਆਪ ਬਾਹਰੋਂ ਆਇਆ ਹੋਇਆ ਸੀਗਾ, ਉਹ ਬਾਹਰੋਂ ਫੋਰਨ ਤੋਂ ਆਏ ਹੋਏ ਸੀ, ਪਾਰਟੀ ਸਾਰੀ ਫੋਰਨਰ ਸੀ।
ਜੀ।
ਉਹ ਆਪ ਵਿੱਚ ਆਣ ਕੇ ਖੜ ਕੇ ਉਹਨਾਂ ਨੇ ਉਹ ਕੰਮ ਸੁਲਝਾਇਆ ਜੀ। ਉਹ ਮੁੰਡਾ ਜਿਹੜਾ ਬਦਤਮੀਜ਼ੀ ਕਰ ਰਿਹਾ ਸੀ ਲੜਕੀ ਵਾਲੇ ਦੀ ਤਰਫੋਂ, ਉਹਨੂੰ ਉਹਨਾਂ ਨੇ ਉੱਥੋਂ ਭਜਾਤਾ ਜੀ।
ਹੂੰ ਹੂੰ
ਹੂੰ
ਹੂੰ
ਦੇਖੋ ਜੀ, ਸਾਡੇ ਨਾਲ ਖੜੇ ਹੋਏ, ਅਸੀਂ ਮਾੜਾ ਕਿਵੇਂ ਕਹਿ ਦਈਏ ਪਾਰਟੀ ਨੂੰ,
ਹੂੰ।
ਜੀ।
ਸਾਡੇ ਨਾਲ ਪਾਰਟੀ ਖੜੀ ਹੋਈ। ਜੇ ਉੱਥੇ ਉਹਨਾਂ ਦੇ ਵਿੱਚ ਕੋਈ ਸਿਆਣੇ ਬੰਦੇ ਹੁੰਦੇ, ਖੜੇ ਹੁੰਦੇ, ਹੈ ਨਾ ਜੀ, ਉਹ ਕੁੜੀ ਨੂੰ ਕਹਿੰਦੇ ਬੇਟਾ ਤੂੰ ਜਾ ਅੰਦਰ ਜਾ, ਕੋਈ ਗੱਲ ਨਹੀਂ, ਹੈ ਨਾ।
ਬਿਲਕੁਲ। ਹੂੰ ਹੂੰ।
ਦੇਖੋ ਕੀਤਾ ਤਾਂ ਪਤਾ ਨਹੀਂ ਕਿਸ ਮਜਬੂਰੀ 'ਚ ਕੁੜੀਆਂ ਕੰਮ ਕਰਦੀਆਂ,
ਬਿਲਕੁਲ। ਜੀ
ਹੂੰ
ਹੈ ਨਾ ਜੀ।
ਜੀ ਜੀ।
ਕਿਸ ਮਜਬੂਰ, ਕੋਈ ਖੁਸ਼ੀ ਨਾਲ ਤਾਂ ਨਾ ਸਟੇਜ ਤੇ ਆਣ ਕੇ ਮਿਲਦਾ ਨਹੀਂ, ਹੈ ਨਾ ਜੀ।
ਹੂੰ
ਹੈ ਨਾ
ਬਿਲਕੁਲ ਬਿਲਕੁਲ ਜੀ।
ਹਰ ਇੱਕ ਦੀ ਮਜਬੂਰੀ ਹੁੰਦੀ ਹੈ।
ਇਹ। ਹਾਂ, ਹਾਂਜੀ
ਹੂੰ
ਇਹਨਾਂ ਮਜਬੂਰੀਆਂ ਦਾ ਕਈ ਵਾਰੀ ਫਾਇਦਾ ਵੀ ਚੱਕਣ ਦੀ ਲੋਕ ਕੋਸ਼ਿਸ਼ ਕਰਦੇ ਆ। ਅਸੀਂ ਸੁਣਦੇ ਹਾਂ ਕਿ ਅਗਲਾ ਕਹਿੰਦਾ ਵੀ ਡਾਂਸਰ ਬੁਲਾਈ ਹੈ, ਡਾਂਸਰ ਹੀ ਕਹਿੰਦੇ ਨੇ, ਆਰਟਿਸਟ ਤਾਂ ਬਹੁਤ ਲੋਕ ਕਹਿੰਦੇ
ਹਾਂਜੀ।
ਹੂੰ
ਵੀ ਡਾਂਸਰ ਬੁਲਾਈਏ, ਨਾਲੇ ਪ੍ਰੋਗਰਾਮ ਕਰਾ ਲਾਂਗੇ, ਨਾਲੇ ਰਾਤ ਨੂੰ ਰੱਖ ਲਾਂਗੇ। ਇਦਾਂ ਦੀ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ।
ਨਹੀਂ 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 ਨਹੀਂ,
ਇਹ ਸੱਚਾਈ ਹੈ ਜਾਂ ਇਹਦੇ 'ਚ ਅਫਵਾਹ ਹੈ?
ਇਹ ਦਰਅਸਲ ਆਪਣਾ ਕੀ ਨੇ ਕਿਰਨ ਜੀ, ਇਹ ਗੱਲ ਏਦਾਂ ਜੀ, ਇਹ ਜਿਹੜੇ ਆਰਟਿਸਟ ਆਏ ਹੁੰਦੇ ਨੇ ਜੀ, ਆਰਟਿਸਟ ਡੀਜੇ ਵਾਲਾ ਸਿੱਧਾ ਨਹੀਂ ਲੈ ਕੇ ਆਉਂਦਾ ਜੀ।
ਜੀ ਜੀ।
ਹੂੰ।
ਜੀ।
ਉਹ ਅੱਗੋਂ ਜਾਂ ਤਾਂ ਲੜਕੀ ਨੂੰ ਪੇਮੈਂਟ ਦੇ ਕੇ ਲੈ ਕੇ ਆਉਂਦਾ ਜਾਂ ਬ੍ਰੋਕਰ ਹੁੰਦੇ ਆ
ਜੀ।
ਹੂੰ।
ਜਿਨ੍ਹਾਂ ਨੇ ਆਰਟਿਸਟ ਰੱਖੇ ਹੁੰਦੇ ਆ।
ਜੀ।
ਉਹ ਆਰਟਿਸਟਾਂ ਨੂੰ ਅੱਗੇ ਫੰਕਸ਼ਨ ਤੇ ਆਪਣੀ ਗੱਡੀ 'ਚ ਲੈ ਕੇ ਜਾਂਦੇ ਆ, ਆਪਣੀ ਗੱਡੀ 'ਚ ਹੀ ਛੱਡਦੇ ਆ।
ਜੀ।
ਜੀ।
ਇਹ ਬਿਲਕੁਲ ਬਿਲਕੁਲ ਗਲਤ ਗੱਲ ਹੈ ਵੀ ਇਦਾਂ ਨੂੰ ਆਰਟਿਸਟਾਂ ਨੂੰ ਵੀ ਮਿਸਯੂਜ਼ ਕੀਤਾ ਜਾਂਦਾ।
ਜੀ। ਹੂੰ।
ਉਹ ਤਾਂ ਮਿਸਯੂਜ਼ ਤਾਂ ਜਿਹੜੇ ਬਹੁਤ ਹੀ ਘਟੀਆ ਕੰਮ ਆ ਗਏ ਨੇ ਜੀ, ਫਿਰ ਉਹ ਆਰਟਿਸਟਾਂ ਵਾਲਿਆਂ ਲਈ ਕੰਮ ਆਇਆ ਜੀ, ਹੈਨਾ।
ਜੀ। ਇਸੇ ਕਰਕੇ ਸਮਾਜ 'ਚ ਇਹਨਾਂ ਆਰਟਿਸਟਾਂ ਦੀ ਜਿਹੜੀ ਇੱਜ਼ਤ ਆ ਉਹ ਘਟਦੀ ਜਾ ਰਹੀ ਹੈ। ਲੋਕ ਜਿਹੜੇ ਆਮ ਤੌਰ ਤੇ ਮਿਲਣਾ ਪਸੰਦ ਨਹੀਂ ਕਰਦੇ, ਪਰ ਜਦੋਂ ਆ ਕੇ ਤੁਹਾਡਾ ਇੰਜੋਏ ਕਰਾਉਂਦੇ ਆ, ਤੁਹਾਡੇ ਸਾਹਮਣੇ ਡਾਂਸ ਕਰਦੇ ਆ।
ਦੇਖੋ
ਹੂੰ।
ਕਿਰਨ ਜੀ, ਇੱਦਾਂ ਦੇਖੋ, ਮੇਰੇ ਕੋਲ ਆਰਟਿਸਟ ਜਿਹੜੇ ਕੰਮ ਕਰਕੇ ਗਏ ਨੇ ਜੀ, ਉਹਨਾਂ ਨੂੰ ਪੁੱਛ ਕੇ ਦੇਖੋ, ਅਸੀਂ ਉਹਨਾਂ ਨੂੰ ਮਕਾਨ ਤੱਕ ਬਣਾ ਕੇ ਦਿੱਤੇ ਆ ਜੀ ਉਹਨਾਂ ਦੀ ਪੇਮੈਂਟਾਂ ਦੀ।
ਜੀ। ਬਹੁਤ ਅੱਛੀ ਗੱਲ।
ਹੂੰ।
ਹਾਂ, ਰਤਨ ਨਗਰ ਤੇ ਪਟਿਆਲੇ ਮਕਾਨ ਬਣਾ ਕੇ ਦਿੱਤਾ, ਇੱਕ ਕੁੜੀ ਨੂੰ ਏਕਤਾ ਨਗਰ ਦੇ ਵਿੱਚ ਪਲਾਟ ਲੈ ਕੇ ਦਿੱਤਾ, ਇੱਕ ਕੁੜੀ ਨੇ ਗਰਬਸ਼ ਕਲੋਨੀ 18 ਨੰਬਰ ਗਲੀ 'ਚ ਲਿੱਤਾ ਹੈ ਨਾ।
ਜੀ। ਜੀ।
ਉਹ ਆਪਣੀ ਮਿਹਨਤ ਕਰਦੀ ਹੈ ਭਾਜੀ। ਜਦੋਂ ਸਟੇਜ ਤੇ ਆਪਾਂ ਸਟੇਜ ਤੋਂ ਥੱਲੇ 5 ਮਿੰਟ ਨੱਚੀਏ ਨਹੀਂ ਤੇ ਪਸੀਨਾ ਨਿਕਲਣ ਲੱਗ ਜਾਂਦਾ।
ਜੀ। ਹੂੰ।
ਕੁੜੀਆਂ
ਹੂੰ।
ਹੂੰ।
ਜਿਹੜੀਆਂ ਉਹ ਘੰਟਾ ਘੰਟਾ ਸਟੇਜ ਤੇ ਨੱਚਦੀਆਂ ਜੀ, ਘੰਟਾ ਘੰਟਾ ਸਟੇਜ ਤੇ ਜਦ ਨੱਚਦੀਆਂ ਜੀ, ਮੂੰਹ ਤੋਂ ਲੈ ਕੇ ਥੱਲੇ ਪੈਰਾਂ ਤੱਕ।
ਜੀ। ਬਿਲਕੁਲ। ਸਿਮਰ ਸੰਧੂ ਵੀ ਇੰਟਰਵਿਊ 'ਚ ਇਹੀ ਕਹਿ ਰਹੀ ਹੈ ਕਿ ਪੈਰਾਂ ਦੇ ਸੋਜ ਆ ਜਾਂਦੀ ਹੈ, ਖੱਲੀਆਂ ਪੈ ਜਾਂਦੀਆਂ ਨੇ, ਨੱਚ ਕੇ ਤਾਂ ਵੇਖੋ
ਹੂੰ।
ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ। ਜੀ। ਜੀ।
ਮੈਨੂੰ ਪਤਾ ਜੀ, ਆਰਟਿਸਟਾਂ ਦਾ ਇੰਨਾ ਬੁਰਾ ਹਾਲ ਹੁੰਦਾ, ਉਹਨਾਂ ਦੀਆਂ ਲੱਤਾਂ ਇੰਨੀਆਂ ਦਰਦ ਕਰਦੀਆਂ ਹੁੰਦੀਆਂ, ਕਈ ਵਾਰ ਤਾਂ ਵਿਚਾਰੀਆਂ ਦਰਦ ਦੀਆਂ ਗੋਲੀਆਂ ਖਾ ਕੇ ਵੀ ਨੱਚਦੀਆਂ ਸਟੇਜ ਤੇ,
ਹੂੰ।
ਹੂੰ।
ਜੀ।
ਹੈ ਨਾ ਜੀ। ਹਾਂ, ਬਾਕੀ ਇਹ ਜੀ ਦੇਖੋ,
ਪਰ ਹੁਣ ਦਰਦ ਵਾਲੀ ਗੱਲ ਆਈ ਹੈ ਇੱਥੇ, ਸਿਮਰ ਦੇ ਉੱਪਰ ਇਹ ਇਲਜ਼ਾਮ ਵੀ ਲੱਗਿਆ ਕਿ ਉਹ ਦਾਰੂ ਪੀ ਕੇ ਨੱਚ ਰਹੇ ਸੀ। ਕਿ ਆਰਟਿਸਟ ਸਾਰੇ ਹੀ ਦਾਰੂ ਪੀਂਦੇ ਹੁੰਦੇ ਨੇ?
ਨਹੀਂ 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 ਨਹੀਂ, ਕੋਈ ਐਸੀ ਗੱਲ ਨਹੀਂ ਹੈ।
ਜੀ।
ਦੇਖੋ ਜੀ, ਪਤਾ ਕੀ ਗੱਲ ਆ, ਅੱਜ ਕੱਲ ਜੇ ਆਪਾਂ ਚੰਗੀਆਂ ਕਿਤੇ ਪਾਰਟੀਆਂ 'ਚ ਜਾਈਏ, ਉੱਥੇ ਵੀ ਤਾਂ ਲੇਡੀਜ਼ ਦਾਰੂ ਪੀਂਦੀਆਂ ਹੁੰਦੀਆਂ
ਜੀ।
ਜੀ।
ਨੇ, ਹੈ ਨਾ।
ਜੀ।
ਅੱਜ ਕੱਲ੍ਹ ਤਾਂ ਨੋਰਮਲ ਜੀ ਗੱਲ ਹੋ ਗਈ ਜੀ, ਕਿਸੇ ਠੇਕੇ ਦੇ ਬਾਹਰ ਖੜੇ ਹੋ ਕੇ ਦੇਖ ਲਓ ਤਾਂ ਵੀ ਆਰਟਿਸਟ ਮਤਲਬ ਕਿ ਆਪਣਾ ਲੜਕੀਆਂ ਦਾਰੂ ਦੀਆਂ ਬੋਤਲਾਂ ਲੈਂਦੀਆਂ ਨੇ।
ਜੀ। ਹੂੰ। ਪਰ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਸਾਹੂਕਾਰ ਪੀਏ ਤਾਂ ਸ਼ੌਂਕ, ਅਗਰ ਰੇਹੜੀ ਵਾਲਾ ਪੀ ਲਏ
ਹੂੰ।
ਹਾਂਜੀ ਹਾਂਜੀ ਹਾਂਜੀ,
ਤਾਂ ਇਲਜ਼ਾਮ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ।
ਬਾਕੀ ਐਸੀ ਗੱਲ ਨਹੀਂ ਆਰਟਿਸਟ।
ਇਹ ਤਾਂ ਬਿਲਕੁਲ ਸਾਡੇ ਸਮਾਜ ਦੇ ਵਿੱਚ ਬਣਿਆ ਹੋਇਆ, ਜੇ ਗਰੀਬ ਬੰਦਾ ਦਾਰੂ ਪੀਂਦਾ ਤਾਂ ਅਗਲਾ ਕਹਿੰਦਾ ਇਹ ਸ਼ਰਾਬੀ ਹੈ।
ਹੂੰ।
ਜੇ ਕੋਈ ਸਾਹੂਕਾਰ ਪੀਂਦਾ, ਉਹ ਕਹਿੰਦਾ ਵੀ ਇਹਦਾ ਸ਼ੌਂਕ ਹੈ, ਦੋ ਪੈਗ ਲਾ ਲਏ ਕੀ ਹੋ ਗਿਆ।
ਹਾਂਜੀ, ਹਾਂ ਇਹਦਾ ਸ਼ੌਂਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ।
ਗੱਲ ਏਦਾਂ ਵੀਰੇ, ਦੇਖੋ ਆਪਣਾ ਕੀ ਕਹਿੰਦੇ ਆ, ਜੇ ਆਪਾਂ ਗੱਲ ਕਰੀਏ ਨਾ ਇਹ ਵੀ ਦਾਰੂ ਵਾਲੀ ਗੱਲ ਕਰੀਏ, ਤੁਸੀਂ ਦਾਰੂ ਵਾਲੀ ਗੱਲ ਕਰਦੇ, ਉਹ
ਹੂੰ। ਹੂੰ।
ਦਰਅਸਲ ਜਿਹਨੇ ਪੀਣੀ ਹੈ ਵੀਰੇ, ਉਹਨੇ ਤਾਂ ਤੁਹਾਨੂੰ ਪਤਾ ਉੱਥੇ ਵਿਆਹ 'ਚ ਖੁੱਲੀ ਮਿਲਦੀ ਹੁੰਦੀ ਹੈ, ਹੈ ਨਾ,
ਹੂੰ।
ਹੂੰ।
ਜੀ। ਬਿਲਕੁਲ।
ਕੋਈ ਰੋਕ ਟੋਕ ਨਹੀਂ। ਸਾਡੇ ਤਾਂ ਕੈਬਨਾਂ ਤੱਕ ਵੀਰੇ, ਕੈਬਨਾਂ ਤੱਕ ਕੈਟਰਿੰਗ ਵਾਲੇ ਇਹ ਕਹਿ ਦਿੰਦੇ ਆ ਵੀ ਆਰਟਿਸਟਾਂ ਨੂੰ ਬਾਈ ਇੱਕ ਅੰਦਰ ਖਾਣਾ ਵੀ ਨਹੀਂ ਦੇਣਾ,
ਹੂੰ।
ਹੂੰ।
ਸਮਾਨ ਵੀ ਨਹੀਂ ਦੇਣਾ।
ਹੂੰ।
ਸਾਡੀਆਂ ਕੁੜੀਆਂ ਪਾਣੀ ਦੀਆਂ ਬੋਤਲਾਂ ਆਪਣੀਆਂ ਨਾਲ ਲੈ ਕੇ ਆਉਂਦੀਆਂ ਵੀਰੇ, ਅਸੀਂ ਆਪਣੀ ਗੱਡੀ ਦੇ ਵਿੱਚ ਪਾਣੀ ਦੀਆਂ ਬੋਤਲਾਂ ਆਪ ਲੈ ਕੇ ਜਾਂਦੇ ਹਾਂ।
ਜੀ।
ਹੂੰ।
ਇਹ ਹਾਲ ਹੋ ਗਿਆ।
ਕੈਟਰਿੰਗ ਵਾਲੇ ਦਾ ਪਰ ਹੈਡ ਦਾ ਕੰਮ ਹੁੰਦਾ, ਪਰ ਹੈਡ ਦਾ ਕੰਮ ਹੁੰਦਾ।
ਜੀ ਜੀ। ਹੂੰ।
ਅਗਲਾ ਕਹਿੰਦਾ ਭਾਈ ਸਾਹਿਬ ਜੀ ਨਾ ਕੈਬਨ 'ਚ ਸਮਾਨ ਨਹੀਂ ਜਾਣਾ ਚਾਹੀਦਾ।
ਜੀ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਸਾਰਾ ਪਰ ਹੈਡ ਦਾ ਕੰਮ ਚੱਲਦਾ।
ਹੂੰ।
ਬਿਲਕੁਲ।
ਦਾਰੂ ਫਿਰ ਕੌਣ ਅੰਦਰ ਆਣ ਦੇਗਾ ਜੀ ਕੈਬਨ 'ਚ,
ਹੂੰ।
ਹੂੰ।
ਹੈਨਾ? ਇਹ ਤਾਂ ਗਲਤ ਇਲਜ਼ਾਮ ਹੈ।
ਬਿਲਕੁਲ, ਇਹ ਵੀ ਵੱਡੀ ਗੱਲ ਹੈ ਜੀ।
ਹਾਂਜੀ, ਗਲਤ ਇਲਜ਼ਾਮ ਹੈ ਕਿ ਹੋ ਸਕਦਾ ਜੀ ਕੋਈ ਆਰਟਿਸਟ ਕੁਛ ਪੀਂਦੇ ਵੀ ਹੋਣ, ਕਹਿ ਨਹੀਂ ਸਕਦੇ, ਹੈ ਨਾ।
ਹੂੰ। ਹੂੰ। ਜੀ।
ਹੂੰ।
ਅੱਜ ਕੱਲ੍ਹ ਤਾਂ ਚੋਰੀ ਛਿਪੇ ਕੋਈ ਪੀਂਦੀ ਵੀ ਹੋਵੇ, ਆਪਾਂ ਕਹਿ ਨਹੀਂ ਸਕਦੇ।
ਬਿਲਕੁਲ, ਆਪਣੇ ਘਰ ਜਾ ਕੇ ਥਕਾਵਟ ਲਾਹੁਣ ਵਾਸਤੇ ਬੰਦਾ ਕੁਛ ਮਰਜ਼ੀ ਕਰੇ, ਆਜ਼ਾਦੀ ਹੈ ਸਾਡੇ ਦੇਸ਼ ਦੇ ਵਿੱਚ।
ਹੂੰ।
ਆਪਣੇ ਘਰ ਜਾ ਕੇ ਜੋ ਮਰਜ਼ੀ ਕਰੇ ਜੀ, ਸਾਨੂੰ ਉਸ ਨਾਲ ਕੋਈ ਲਿੰਕ ਨਹੀਂ, ਹੈ ਨਾ।
ਬਿਲਕੁਲ। ਜੀ ਜੀ। ਬਿਲਕੁਲ।
ਹੁਣ ਜੇ ਸਿਆਣਾ ਮੁੰਡਾ ਹੁੰਦਾ ਤੇ ਉਹ ਪਾਰਟੀ ਵਾਲਿਆਂ ਨੂੰ ਬੁਲਾ ਕੇ ਲੈ ਕੇ ਆਉਂਦਾ, ਵੀਰੇ ਤੁਸੀਂ ਸਮਝਾਓ ਇਹਨਾਂ ਨੂੰ ਵੀ ਇਹ ਬੰਦੇ ਗਲਤ ਕੁੜੀ ਨੂੰ ਗਲਤ ਇਸ਼ਾਰੇ ਕਰ ਰਹੇ ਜਾਂ ਗਲਤ ਬੋਲ ਰਹੇ।
ਹੂੰ। ਹੂੰ। ਕਿਉਂਕਿ ਸਿਮਰ ਦੇ ਜਿੰਨੇ ਕੁ ਮੈਂ ਵੀਡੀਓ ਸੁਣੀ ਹੈ, ਉਹ ਇੱਕ ਵਾਰ ਚਲੀ ਗਈ ਸੀਗੀ, ਉਸ ਤੋਂ ਬਾਅਦ ਸ਼ਾਮ ਨੂੰ ਫੇਰ ਆ ਕੇ ਉਹਨੇ ਮਾਮਲਾ ਦਰਜ ਕਰਵਾਇਆ।
ਵੀਰੇ ਆਰਟਿਸਟ ਚਾਹੁੰਦੇ ਨਹੀਂ ਵੀ ਅਸੀਂ ਕਿਸੇ ਨਾਲ ਗਲਤ ਗਲਤ ਵਿਵਹਾਰ ਕਰੀਏ।
ਹੂੰ। ਹੂੰ।
ਅਸੀਂ ਤਾਂ ਲੋਕਾਂ ਦੇ ਘਰ ਖੁਸ਼ੀਆਂ ਵੰਡਣ ਜਾਂਦੇ ਹਾਂ,
ਹੂੰ।
ਜੀ।
ਹੈਨਾ। ਅਸੀਂ ਲੋਕਾਂ ਦੇ ਘਰ ਖੁਸ਼ੀਆਂ ਵੰਡਣ ਜਾਂਦੇ ਹਾਂ।
ਬਿਲਕੁਲ।
ਅਸੀਂ ਇਹ ਥੋੜੀ ਜਾਂਦੇ ਹਾਂ ਵੀ ਅਗਲੇ ਦਾ ਬਦਤਮੀਜ਼ੀ ਕਰਕੇ ਬੋਲ ਕੇ ਆਈਏ, ਹੈਨਾ, ਗਲਤ ਕਰਕੇ ਆਈਏ। ਜੇ ਸਾਨੂੰ ਕੋਈ ਬਾਹਲੇ, ਹੁਣ ਦੇਖੋ ਕੁੜੀ ਉਹ ਬਠਿੰਡੇ ਹੋਇਆ ਸੀਗਾ ਕਾਂਡ, ਬਠਿੰਡੇ ਉਹ ਕੁੜੀ ਦੇ
ਜੀ। ਉਹਦੀ ਜਾਨ ਚਲੀ ਗਈ ਸੀ।
ਹੂੰ।
ਗੋਲੀ ਵੱਜੀ ਸੀ, ਹੈ ਨਾ, ਤਾਂ ਉਹ ਕੁੜੀ ਦੀ ਜਾਨ ਚਲੀ ਗਈ ਸੀ, ਹੈ ਨਾ ਜੀ।
ਜੀ ਜੀ ਜੀ।
ਉਹ ਵੀ ਕੋਈ ਇੱਕ ਐਕਸੀਡੈਂਟ ਹੀ ਕਹਿ ਲਓ, ਹੈ ਨਾ।
ਜੀ। ਬਿਲਕੁਲ, ਨਾਲੇ ਪਰਿਵਾਰ 'ਚ ਮੇਰੇ ਖਿਆਲ ਕਮਾਉਣ ਵਾਲੀ ਉਹ ਇਕੱਲੀ ਸੀਗੀ।
ਹੁਣ ਅੱਜ ਕੱਲ੍ਹ ਵਿਆਹ,
ਜੀ।
ਹਾਂਜੀ, ਅੱਜ ਕੱਲ੍ਹ ਪੈਲਸਾਂ ਦੀ ਇੰਨੀ ਸਖਤਾਈ ਕਰ ਦਿੱਤੀ ਗਈ ਆ ਵੀ ਨਾ ਤਾਂ ਉੱਥੇ ਅਸਲਾ ਲਿਜਾ ਸਕਦਾ ਬੰਦਾ, ਨਾ ਕੁਛ, ਹੈ ਨਾ।
ਹੂੰ। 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 ਹੂੰ।
ਪੰਜਾਬ ਸਰਕਾਰ ਵੱਲੋਂ ਬੜਾ ਕੁਛ ਇਹਦੀਆਂ ਸਹੂਲਤਾਂ ਦਿੱਤੀਆਂ ਗਈਆਂ
ਜੀ।
ਹੂੰ।
ਵੀ ਕੋਈ ਵੀ ਹੁਣ ਤਾਂ ਇਹ ਹੈ ਵੀ ਜੇ ਤੁਸੀਂ ਡਰਾਈਵਰ ਪੈਲਸ ਦੇ ਵਿੱਚੋਂ ਬਾਹਰ ਨਿਕਲੇਗਾ ਦਾਰੂ ਪੀ ਕੇ ਗੱਡੀ ਵਾਲਾ, ਤੇ ਜੇ ਕਿਤੇ
ਹੂੰ। ਫਿਰ ਚਲਾਨ ਹੋ ਜਾਏਗਾ।
ਹੂੰ।
ਉਹ ਉਸਦਾ ਚਲਾਨ ਹੋ ਜਾਏਗਾ ਨਾ।
ਜੀ ਜੀ।
ਸਰਕਾਰਾਂ ਵੱਲੋਂ ਹਦਾਇਤਾਂ ਕੀਤੀਆਂ ਹੋਈਆਂ ਤੇ ਕੁੜੀਆਂ ਕਿੱਥੇ ਦਾਰੂ ਪੀ ਪੀ ਕੇ, ਗਲਤ ਹੈ। ਹੁਣ ਵਿਚਾਰੀ ਕੀ ਕਰਦੀ ਜਾਂ ਸਾਰੇ ਬੰਦੇ ਉਹਨੂੰ ਵਿਚਾਰੇ ਨੂੰ ਕੱਲੀ ਕੁੜੀ ਦੇ ਮਗਰ ਪਏ ਹੋਏ ਹੈ ਨਾ।
ਬਿਲਕੁਲ। ਬਿਲਕੁਲ।
ਹੁਣ ਬਿੱਟੂ ਬੈਨੀਪਾਲ ਉਹ ਬੜਾ ਬੋਲ ਰਿਹਾ ਉਸ ਨੂੰ, ਇਹ ਗਲਤ ਹੈ, ਗਲਤ ਹੈ।
ਫਿਰ ਜੀ। ਤੋ ਤੁਹਾਡੀ ਵੀ ਐਸੋਸੀਏਸ਼ਨ ਹੈ, ਉਹਨਾਂ ਦੀ ਐਸੋਸੀਏਸ਼ਨ ਨਾਲ ਕੋਈ ਗੱਲ ਕਰੋਗੇ ਵੀ ਯਾਰ ਆਪਣਾ ਮਾਮਲਾ ਇਹਨਾਂ ਨਾਲ ਉਛਾਲੋ, ਪੂਰੇ ਪੰਜਾਬ ਦੇ ਫਰਕ ਪੈਂਦਾ।
ਨਹੀਂ, ਸਾਡੇ ਵੀਰੇ ਦੇਖੋ, ਹਾਂ, ਸਾਰੇ ਪੰਜਾਬ ਚੋਂ ਬੰਦੇ ਉਹਦੇ ਨਾਲ ਚੱਲ ਰਹੇ ਆ।
ਜੀ। ਜੀ।
ਹੂੰ।
ਲੁਧਿਆਣੇ ਤੋਂ ਇਸ ਟਾਈਮ ਵੀ ਲੁਧਿਆਣੇ ਮੀਟਿੰਗ ਹੋ ਰਹੀ ਆ, ਇਸ ਟਾਈਮ ਵੀ ਮੀਟਿੰਗ ਹੋ ਰਹੀ ਆ।
ਜੀ।
ਮੇਰੀ ਥੋੜੀ ਦੇਰ ਪਹਿਲਾਂ ਉਹਨਾਂ ਨਾਲ ਗੱਲ ਹੋਈ ਸੀ, ਉਹ ਕੁੜੀ ਲੁਧਿਆਣੇ ਤੋਂ, ਹਾਂ, ਉਹਦੇ ਹੱਕ 'ਚ ਇਸ ਟਾਈਮ ਵੀ ਮੀਟਿੰਗ ਹੋ ਰਹੀ ਆ।
ਯਾਨੀ ਸਿਮਰ ਸੰਧੂ ਦੇ ਹੱਕ 'ਚ ਮੀਟਿੰਗ ਹੋ ਰਹੀ ਹੈ।
ਉੱਥੇ ਮੁੰਡਾ ਨੀਲਾ ਜੀ ਜਿਹੜਾ ਆਰਟਿਸਟ ਰੱਖਦਾ, ਉਸ ਕੋਲ ਘੱਟੋ ਘੱਟ ਨਾ ਨਾ ਕਰਦੇ 20-20 25-25 ਆਰਟਿਸਟ ਕੰਮ ਕਰਦੇ ਆ।
ਜੀ। ਹੂੰ। ਅੱਛਾ ਰੰਪ ਜੀ, ਇਹ ਦੱਸੋ ਮੈਨੂੰ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਨੇ ਸਿਮਰਨ ਜੀ, ਇਹ ਜਿਹੜਾ ਕੰਮ ਕਰ ਰਹੇ ਨੇ?
ਤੇ ਕੁੜੀ ਥੋੜੀ ਦੇਰ ਤੋਂ ਕੰਮ ਕਰ ਰਹੀ ਹੈ, 5-7 ਸਾਲਾਂ ਤੋਂ ਹੀ ਆਈ ਹੈ,
ਜੀ। ਪਰ
ਜੀ।
ਹਾਂ, ਇਸ ਲਾਈਨ 'ਚ।
ਹੁਣ ਉਹ ਕਹਿੰਦੇ ਵੀ ਮੈਨੂੰ ਜੇ ਅੱਗੇ ਤੋਂ ਕੰਮ ਨਾ ਕਰਨਾ ਪਵੇ ਨਹੀਂ ਕਰੂੰਗੀ, ਪਰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੈਗੀਆਂ।
ਪਰ ਵੀਰੇ ਫਿਰ ਉਹ ਤਾਂ ਹੀ ਕਹਿ ਰਹੀ ਹੈ ਨਾ, ਅਗਲੀ ਕਹਿੰਦੀ ਜੇ ਮੈਨੂੰ ਕੋਈ ਗਲਤ ਬੋਲੇਗਾ ਤਾਂ ਮੈਂ ਸਟੇਜ ਤੇ ਕੰਮ ਨਹੀਂ ਕਰਾਂਗੀ,
ਹੂੰ। ਜੀ।
ਹੂੰ।
ਹੈ ਨਾ। ਕੌਣ ਚਾਹੁੰਦਾ ਵੀ ਮੈਂ ਬੇਇੱਜ਼ਤੀ ਕਰਾਵਾਂ, ਗਲਾਸ ਖਾਵਾਂ, ਹੈ ਨਾ, ਹੈ ਨਾ।
ਹੂੰ। ਹੂੰ।
ਦੇਖੋ ਅਸੀਂ ਅਗਲੇ ਘਰ ਜਾਂਦੇ ਹਾਂ, ਖੁਸ਼ੀ ਖੁਸ਼ੀ ਨਾਲ ਜਾਂਦੇ ਹਾਂ ਵੀ ਅਗਲੇ ਘਰ ਵੀ ਅਸੀਂ ਅਗਲੇ ਘਰ ਇੰਜੋਏ ਕਰਾ ਕੇ ਆਈਏ ਇਸ ਪਾਰਟੀ ਨੂੰ, ਹੈ ਨਾ।
ਜੀ।
ਹੂੰ।
ਬਿਲਕੁਲ।
ਅਸੀਂ ਖੁਸ਼ੀ ਖੁਸ਼ੀ ਵਾਪਸ ਆਈਏ। ਅਸੀਂ ਇਹ ਤਾਂ ਚਾਹੁੰਦੇ ਨਹੀਂ ਨਾ ਵੀ ਅਗਲੇ ਘਰ ਜਾ ਕੇ ਅਸੀਂ ਕੋਈ ਕੰਮ ਖਰਾਬ ਕਰਕੇ ਆਈਏ।
ਬਹੁਤ ਖੂਬ ਗੱਲਾਂ ਕੀਤੀਆਂ ਤੁਸੀਂ ਜੀ, ਬਹੁਤ ਬਹੁਤ ਖੂਬ ਗੱਲਾਂ ਕੀਤੀਆਂ ਰਵਿੰਦਰ ਜੀ ਤੁਸੀਂ।
ਇਹ ਬੰਦੇ ਕੁਛ ਕੁਛ ਬੰਦੇ ਹੁੰਦੇ।
ਸਾਨੂੰ ਇਸ ਲਾਈਨ ਦੀ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you, thank you.
ਸੋ ਸੋਨਮ, ਇਹ ਉਹ ਸ਼ਖਸ ਨੇ ਜਿਹੜੇ ਪਿਛਲੇ 22-23 ਸਾਲਾਂ ਤੋਂ ਆਰਕੈਸਟਰਾ ਲਾਈਨ, ਡੀਜੇ ਲਾਈਨ ਦੇ ਵਿੱਚ ਕੰਮ ਕਰ ਰਹੇ ਨੇ।
ਹੂੰ। ਜੀ, ਇਹਨਾਂ ਨੇ ਵੀ ਕਿਹਾ ਕਿ ਸਾਡੇ ਨਾਲ ਵੀ ਬਹੁਤ ਵੀ ਅਜਿਹੀਆਂ ਘਟਨਾਵਾਂ ਵਾਪਰਦੀਆਂ, ਪਰ ਇਗਨੋਰ ਸਾਨੂੰ ਕਰਨਾ ਪੈਂਦਾ ਕਿਉਂਕਿ ਉਹਨਾਂ ਦਾ ਵੀ ਨਹੀਂ ਮਾਹੌਲ ਹੁੰਦਾ।
ਇਹ ਬਹੁਤ ਘਟਨਾਵਾਂ ਹੁੰਦੀਆਂ, ਇਗਨੋਰ ਕਰਦੇ ਨੇ, ਉਹਨੂੰ ਮੌਕੇ ਨੂੰ, ਸਮੇਂ ਨੂੰ ਟਾਲਦੇ ਨੇ, ਤਾਂ ਜਿਹੜਾ ਹੈਗਾ ਸਮਾਂ ਨਿਕਲ ਜਾਂਦਾ।
ਟਾਲਦੇ ਨੇ। ਹੂੰ। ਜੀ।
ਪਰ ਇੱਥੇ ਕਿਤੇ ਨਾ ਕਿਤੇ ਹੁਣ ਜਿਵੇਂ ਇਹਨਾਂ ਦੀ ਗੱਲਾਂ ਤੋਂ ਜ਼ਾਹਿਰ ਹੋਇਆ ਕਿ ਜਿਨ੍ਹਾਂ ਨੇ ਫੰਕਸ਼ਨ ਬੁੱਕ ਕਰਵਾਇਆ ਸੀ ਤੇ ਜਿਹੜਾ ਉਹਨਾਂ ਉਸ ਆਰਟਿਸਟ ਨੂੰ ਲੈ ਕੇ ਗਿਆ ਸੀਗਾ, ਉਹਨਾਂ ਦੋਨਾਂ ਵੱਲੋਂ ਕਿਤੇ ਨਾ ਕਿਤੇ ਅਣਗਹਿਲੀ ਦੇਖੀ ਗਈ ਹੈ।
ਹੂੰ। ਗਿਆ ਸੀ।
ਜਿਨ੍ਹਾਂ ਨੇ ਫੰਕਸ਼ਨ ਕਰਵਾਇਆ ਸੀਗਾ ਬੁੱਕ, ਉਹ ਅੱਗੇ ਆ ਕੇ ਇਸ ਮਾਮਲੇ ਨੂੰ ਠੰਡਾ ਕਰ ਸਕਦੇ ਸੀਗੇ।
ਹੂੰ। ਕਰ ਸਕਦੇ ਸੀ ਵੀ ਚਲੋ ਵਿਆਹ ਦਾ ਮਾਮਲਾ ਹੈ।
ਉਹਨੂੰ ਆ ਕੇ ਸ਼ਾਂਤ ਕਰਦੇ ਵੀ ਕੋਈ ਗੱਲ ਨਹੀਂ ਰਾਜੇ, ਜੇ ਤੁਹਾਨੂੰ ਕੁਛ ਮਾੜਾ ਬੋਲਤਾ ਤਾਂ ਉਹਨੂੰ ਛੱਡ ਦਿਓ, ਵੀ ਆਪਾਂ ਅੱਗੇ ਨਹੀਂ ਜਾਣਾ ਹੈਗਾ।
ਛੱਡ ਦੋ। ਹੂੰ।
ਜਿਹਨੇ ਬੋਲਿਆ ਸੀ ਜਾਂ ਜਿਹਨੇ ਕੀਤਾ ਸੀਗਾ ਉਹਨੂੰ ਸਾਈਡ ਤੇ ਲੈ ਜਾਂਦੇ ਵੀ ਚੱਲ ਯਾਰ ਤੂੰ ਬਸ ਇਹ ਉਹ ਬਾਅਦ ਚ ਗੱਲ ਕਰ ਲਾਂਗੇ ਆਪਾਂ, ਚੱਲ ਕੋਈ ਗੱਲ ਨਹੀਂ, ਫਿਰ ਸਮਝਾ ਦੇ।
ਹੂੰ। ਬਾਅਦ ਚ ਕਰਦੇ ਹਾਂ ਵੀ ਹੁਣ ਵਿਆਹ ਦਾ ਮਾਹੌਲ ਹੈ, ਕਿਉਂ ਆਪਣੇ ਖਰਾਬ ਕਰਨਾ ਨਾ।
ਦੋਨੋਂ ਪਾਸੋਂ ਸਮਝਾਇਆ ਜਾ ਸਕਦਾ ਸੀਗਾ।
ਹੂੰ।
ਤੇ ਜੇ ਉਹਦੀ ਭੂਮਿਕਾ ਜ਼ਿਆਦਾ ਉਹ ਮੰਨੀ ਜਾ ਰਹੀ ਹੈ ਜਿਨ੍ਹਾਂ ਨੇ ਇਹਨੂੰ ਆਰਟਿਸਟ ਨੂੰ ਲੈ ਕੇ ਗਿਆ ਸੀ, ਉਹਨੇ ਵਿੱਚ ਪੈ ਕੇ ਇਹਨੂੰ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਨਹੀਂ।
ਹੂੰ। ਜੀ।
ਇਹ ਸੁਣਨ ਚ ਆ ਰਿਹਾ।
ਹੂੰ।
ਜੇਕਰ ਇੱਦਾਂ ਹੋਇਆ ਤਾਂ ਫਿਰ ਮਾੜੀ ਗੱਲ ਹੈਗੀ ਹੈ। ਹੁਣ ਕਹਿੰਦੇ ਕਿ ਲੁਧਿਆਣਾ ਦੇ ਵਿੱਚ ਵੀ ਮੀਟਿੰਗ ਚੱਲ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ।
ਚੱਲ ਰਹੀ ਹੈ, ਇਹਨਾਂ ਦੇ ਹੱਕ ਦੇ ਵਿੱਚ ਚੱਲ ਰਹੀ ਹੈ ਸਿਮਰ ਦੇ।
ਜੀ ਬਿਲਕੁਲ, 5-7 ਸਾਲਾਂ ਤੋਂ ਇਹ ਆਰਟਿਸਟ ਕਹਿੰਦੇ ਕੰਮ ਕਰਨ ਲੱਗੀ ਸੀਗੀ, ਤੇ ਜੇ ਹੁਣ ਉਹਨੂੰ ਗੁੱਸਾ ਆ ਗਿਆ ਤਾਂ ਉਹਨੇ ਫਿਰ ਆਪਣਾ ਦਿਖਾਤਾ।
ਹੂੰ। ਹੂੰ।
ਪਰ ਦੂਜਾ ਉਹ ਸਿਮਰ ਸੰਧੂ ਤੋਂ ਲੱਗਦਾ ਵੀ ਜੱਟਾਂ ਦੀ ਕੁੜੀ ਹੈ, ਫਿਰ ਉਹਨੇ ਕੰਮ ਜੱਟਾਂ ਵਾਲਾ ਕਰਤਾ ਫਿਰ।
ਕਰ ਦਿੱਤਾ।
ਜੀ।
ਹਾਂ, ਉਹ ਇਹ ਦੇਖੋ ਇੱਕ ਗਲਾਸ ਮਾਰਨਾ ਕਿੰਨੀ ਗਲਤ ਹੈ। ਚਲੋ ਥੋੜੀ ਬਹੁਤੀ ਗੱਲ ਹੁੰਦੀ ਹੈ ਸਰ, ਇਗਨੋਰ ਕਰ ਦਿੰਦੇ ਨੇ।
ਉਹ ਕਹਿੰਦੇ ਸ਼ਰਾਬ ਉਸ ਗਲਾਸ 'ਚ ਸ਼ਰਾਬ ਵੀ ਸੀ ਜਿਹੜਾ ਭਗਾ ਕੇ ਮਾਰਿਆ।
ਹੂੰ। ਹਾਂ, ਵੀਡੀਓ ਆਪਾਂ ਨੇ ਦੇਖੀ ਹੈ।
ਤੇ ਉਹ ਜਦ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਗਾ ਕੇ ਮਾਰਿਆ ਜਾ ਰਿਹਾ।
ਹੂੰ।
ਪਤਾ ਨਹੀਂ ਹੁਣ ਉਹ ਕੀ ਉਸ ਵੇਲੇ ਚੱਲ ਰਿਹਾ ਸੀਗਾ ਦਿਮਾਗ ਦੇ ਵਿੱਚ, ਜਾਂ ਫਿਰ ਈਗੋ ਹਰਟ ਹੋ ਗਈ ਵੀ ਇੱਕ ਕੁੜੀ ਨੇ ਸਾਨੂੰ ਗਾਲਾਂ ਕੱਢਤੀਆਂ।
ਹੂੰ।
ਬੰਦਾ ਬੰਦੇ ਨੂੰ ਗਾਲਾਂ ਕੱਢਦੇ ਫਿਰ ਚੱਲੀ ਜਾਂਦਾ, ਜਦੋਂ ਕੋਈ ਕੁੜੀ ਕਿਸੇ ਨੂੰ ਗਾਲ ਕੱਢਦੇ ਤਾਂ ਫਿਰ ਦੁੱਗਣੀ ਈਗੋ ਹਰਟ ਹੋ ਜਾਂਦੀ ਹੈ। ਉਹ ਈਗੋ ਹਰਟ ਹੋ ਗਈ।
ਈਗੋ ਹਰਟ ਹੋ ਗਈ, ਸਹੀ ਹੈ ਸਰ।
ਜੀ।
ਬਟ ਉਹ ਕੁੜੀ ਨੂੰ ਵੀ ਇੰਨਾ ਜ਼ਿਆਦਾ ਗੁੱਸਾ ਆਇਆ ਜਦੋਂ ਗਲਾਸ ਮਾਰਿਆ ਤਾਂ ਉਸਨੇ ਜ਼ਿਆਦਾ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਬਟ ਉਹਨੇ ਇਹ ਵੀ ਗੱਲ ਕਹੀ ਕਿ ਮੈਂ ਗਾਲ ਨਹੀਂ ਕੱਢਣੀ ਸੀਗੀ, ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਤੇ ਫਿਰ ਮੇਰੇ ਮੂੰਹ ਚੋਂ ਗਾਲਾਂ ਹੀ ਨਿਕਲੀਆਂ।
ਹੂੰ ਹੂੰ ਹੂੰ। ਉਹਨੇ ਫਿਰ ਬਾਹਾਂ ਤੋਂ ਉਹਨਾਂ ਦੇ ਆਪਣੇ ਜਿਹੜੇ ਲੋਕ ਸੀ ਉਹਨਾਂ ਨੇ ਫੜੀਆਂ, ਉਹਨਾਂ ਨੇ ਫੜੀਆਂ ਜਿਹਨਾਂ ਦੇ ਫੰਕਸ਼ਨ ਸੀਗਾ, ਪਰ ਉਹਨੂੰ ਲੈ ਕੇ ਜਾ ਰਹੇ ਸੀਗੇ।
ਹੂੰ। ਹੂੰ। ਹਾਂ, ਵੀ ਉਹਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਪਰ ਉਹਨਾਂ ਦੇ ਕੋਲ ਹੋ ਸਕਦਾ ਤਾਂ ਕੋਸ਼ਿਸ਼ ਕੀਤੀ ਹੋਵੇ ਇੱਥੋਂ ਉਹਨੂੰ ਸਾਈਡ ਤੇ ਕਰਦੀ ਫੜ ਕੇ ਵੀ ਗੁੱਸਾ ਢਲ ਗਿਆ, ਪਰ ਉਹ ਮਾਮਲਾ ਜਿਹੜਾ ਕਿਤੇ ਨਾ ਕਿਤੇ ਵੱਧ ਹੀ ਗਿਆ ਹੈਗਾ।
ਹੂੰ। ਸਾਈਡ ਤੇ ਕਰ ਦਈਏ ਵੀ ਜ਼ਿਆਦਾ ਉਹ ਵੱਧ ਹੀ ਗਿਆ। ਹੂੰ।
ਪਰ ਇਸ ਸਭ ਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਹੈਗੀਆਂ ਨੇ ਆਰਟਿਸਟਾਂ ਦੇ ਉੱਪਰ ਜਿਹੜੀਆਂ ਹੁੰਦੀਆਂ ਨੇ, ਉਹ ਕਲੀਅਰ ਵੀ ਹੋਈਆਂ ਨੇ, ਆਪਣਾ ਰਵਿੰਦਰਪਾਲ ਸਿੰਘ ਨੇ ਦੱਸੀਆਂ ਨੇ।
ਹੂੰ।
ਪਰ ਜਦੋਂ ਅਸੀਂ ਘਰਾਂ 'ਚ ਸਮਾਗਮ ਕਰਾਉਂਦੇ ਹਾਂ, ਮੈਂ ਤਾਂ ਫਿਰ ਕਹਾਂਗਾ ਕਿ ਘੱਟੋ ਘੱਟ ਉਹੀ ਜਿਹਾ ਮਾਹੌਲ ਹੋਵੇ ਜਿਹੜਾ ਘਰੇਲੂ ਮਾਹੌਲ ਹੋਵੇ, ਘਰ ਦਾ ਵਾਲਾ।
ਘਰੇਲੂ ਹੋਵੇ। ਹੂੰ।
ਸ਼ਰਾਬ ਤੇ ਸ਼ਰਾਬ ਜਦੋਂ ਇਕੱਠੀ ਕਰ ਦਿੰਦੇ ਹੋ, ਕਿਤੇ ਨਾ ਕਿਤੇ ਗੜਬੜ ਹੋ ਹੀ ਜਾਂਦੀ ਹੈ।
ਹੂੰ।
ਜੀ।
ਕਿਉਂਕਿ ਆਪਾਂ ਦੇਖੋ ਹੁਣ ਵਿਆਹ ਸ਼ਾਦੀਆਂ ਕਰਦੇ ਹਾਂ, ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਹਾਂ ਕਿ ਉਹਦੇ ਅਕੋਰਡਿੰਗ ਜਿਵੇਂ ਕੋਈ ਪ੍ਰੋਗਰਾਮ ਜ਼ਰੂਰ ਬੁੱਕ ਕਰਾਉਣਾ, ਪਰ ਸੱਭਿਆਚਾਰਕ ਪ੍ਰੋਗਰਾਮ ਹੋਣਾ ਚਾਹੀਦਾ ਹੁੰਦਾ ਵੀ ਹੈ ਪਰ।
ਹੂੰ। ਪਰ ਸ਼ਰਾਬ ਨੂੰ ਵੀ ਵੈਸੇ ਉਂਝ ਹੀ ਬਦਨਾਮ ਕੀਤਾ ਜਾਂਦਾ।
ਹੂੰ।
ਮੈਂ ਬੜੀ ਬੜੀ ਵਾਰੀ ਗੱਲ ਹੁੰਦੀ ਸ਼ਰਾਬ ਤੇ, ਅਗਲਾ ਕਹਿੰਦਾ ਵੀ ਸ਼ਰਾਬ ਪੀ ਕੇ ਬੰਦਿਆਂ ਨੇ ਗਲਤੀ ਕਰਤੀ, ਕਿਸੇ ਲੇਡੀ ਨਾਲ ਛੇੜਖਾਨੀ ਕਰਤੀ, ਉਹਦਾ ਹੱਥ ਫੜ ਲਿਆ ਜਾਂ ਉਹਨੂੰ ਕੋਈ ਇਸ਼ਾਰਾ ਮਾਰਤਾ। ਪਰ ਉਹ ਸ਼ਰਾਬੀ ਬੰਦਾ ਹਮੇਸ਼ਾ ਉਹਨਾਂ ਨੂੰ ਹੀ ਇਸ਼ਾਰੇ ਕਰਦਾ ਜਿਹੜੇ ਉਹਨੂੰ ਨਹੀਂ ਜਾਣਦੇ ਹੁੰਦੇ ਹੈਗੇ ਜਾਂ ਉਹਦੇ ਨਾਲ ਰਿਸ਼ਤਾ ਨਹੀਂ ਹੁੰਦਾ ਹੈਗਾ।
ਹੂੰ
ਆਪਣੀ ਭੈਣ, ਆਪਣੀ ਮਾਂ, ਆਪਣੇ ਘਰ ਦੇ ਹੋਰ ਵੀ ਹੁੰਦੇ ਆ, ਉਹਨਾਂ ਦੀ ਪਹਿਚਾਣ ਹੁੰਦੇ, ਉਹਨਾਂ ਨਾਲ ਨਹੀਂ ਹੁੰਦੇ ਹੈਗੇ।
ਹੂੰ ਉਹਨਾਂ ਨੂੰ ਕਿਉਂ ਨਹੀਂ ਕਰਦੇ? ਹੂੰ
ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਬੰਦੇ ਦਾ ਅੰਦਰਲਾ ਸ਼ੈਤਾਨ ਆ ਜਿਹੜਾ ਉਹ ਖੁੱਲ੍ਹਾ ਹੋ ਜਾਂਦਾ, ਤਾਂ ਕਰਕੇ ਘਟਨਾਵਾਂ ਵਾਪਰਦੀਆਂ ਨੇ ਜੀ।
ਹੂੰ ਜੀ, ਉਹੀ ਹੈ। ਦੇਖੋ, ਜਿਵੇਂ ਆਪਾਂ ਪ੍ਰੋਗਰਾਮ ਦੀ ਤੇ ਇਹਨਾਂ ਦੀ ਗੱਲ ਕਰ ਰਹੇ ਸੀਗੇ ਆਰਟਿਸਟਾਂ ਦੀ, ਕਿ ਉਹਦੇ ਨਾਲ ਜਿਵੇਂ ਸੋਚ ਤੇ ਵੀ ਡਿਪੈਂਡ ਕਰਦਾ ਸਾਰਾ ਹਰ ਇੱਕ ਦੀ ਤੇ, ਕਿਉਂਕਿ ਸੋਚ ਜੇਕਰ ਆਪਾਂ ਅੱਛੀ ਹੋਵੇ, ਜਿਵੇਂ ਹੁਣ ਵਿਆਹ ਦੇ ਵਿੱਚ ਹਰ ਇੱਕ ਜਸ਼ਨ ਮਨਾਉਂਦਾ, ਨੱਚਦੇ ਨੇ ਕਿ ਸਟੇਜ ਦੇ ਨੀਚੇ ਨੱਚਦੇ ਨੇ, ਕਿਹਾ ਜਾਂਦਾ ਹੈ ਵੀ ਉੱਪਰ ਚਲੋ ਲੜਕੀਆਂ ਨੱਚ ਰਹੀਆਂ ਨੇ, ਆਪਾਂ ਨੀਚੇ ਆਪਣਾ ਇੰਜੋਏ ਕਰੋ।
ਹੂੰ। ਬਿਲਕੁਲ ਕਰਦਾ। ਹੂੰ।
ਪਰ ਕਈ ਵਾਰ ਕੀ ਹੁੰਦਾ, ਜੋਸ਼ ਦੇ ਵਿੱਚ ਆ ਕੇ ਸਟੇਜ ਤੇ ਵੀ ਨੱਚਣ ਲੱਗ ਜਾਂਦੇ ਨੇ।
ਹੂੰ।
ਬਟ ਉੱਥੇ ਵੀ ਚਲੋ ਕਿਹਾ ਜਾਂਦਾ ਚਲੋ ਨੱਚ ਲਓ, ਬਟ ਕਈ ਵਾਰ ਹੁੰਦਾ ਬਾਹਾਂ ਵੀ ਫੜ ਲੈਂਦੇ ਨੇ ਹਨਾ ਡਰਿੰਕ ਕਰਕੇ, ਪਰ ਇੱਥੇ ਕਿਤੇ ਨਾ ਕਿਤੇ ਸੋਚ ਤੇ ਵੀ ਡਿਪੈਂਡ ਕਰਦਾ ਜੀ।
ਬਿਲਕੁਲ। ਹੂੰ।
ਹੂੰ
ਬਿਲਕੁਲ ਡਿਪੈਂਡ ਕਰਦਾ ਹੈਗਾ। ਸੋ ਆਪਣੇ ਖੁਸ਼ੀਆਂ ਭਰੇ ਸਮਾਗਮ ਨੂੰ ਨਾ ਖਰਾਬ ਕਰੋ। ਆਪਾਂ ਨੂੰ ਸਮਝ ਲੈਣਾ ਚਾਹੀਦਾ, ਜਿਹੜੇ ਲੋਕ ਕਿਸੇ ਦੇ ਵਿਆਹ 'ਚ ਜਾ ਕੇ ਖੱਪ ਪਾਉਂਦੇ ਉਹਨਾਂ ਨੂੰ ਖਾਸ ਕਰ ਸੋਚਣਾ ਚਾਹੀਦਾ ਵੀ ਜਿਹਨੇ ਘਰ 'ਚ ਕਾਰਜ ਰੱਖਿਆ ਵੀ ਤੁਹਾਡੀ ਇਸ ਹਰਕਤ ਕਰਕੇ ਅਗਲੇ ਦਾ ਘਰ ਦਾ ਫੰਕਸ਼ਨ ਖਰਾਬ ਹੋ ਗਿਆ।
ਹੂੰ ਕਿਉਂਕਿ ਉੱਥੇ ਦੇਖੋ ਸਰ, ਜਿਨ੍ਹਾਂ ਦੇ ਘਰ ਦਾ ਕਾਰਜ ਹੁੰਦਾ ਹੈ, ਜਿਹਨੇ ਫੰਕਸ਼ਨ ਰੱਖਿਆ ਹੁੰਦਾ ਹੈ, ਉਹਨਾਂ ਦੇ ਜਿਹੜੇ ਨੇ ਮੁੱਠੀ ਦੇ ਵਿੱਚ ਜਾਨ ਹੁੰਦੀ ਹੈ ਕਿ ਸਾਡਾ ਜਿਹੜਾ ਹੈ ਪ੍ਰੋਗਰਾਮ ਵਧੀਆ ਤਰੀਕੇ ਨਾਲ ਜਿਹੜਾ ਹੈ ਨੇਪਰੇ ਚੜ੍ਹ ਜੇ, ਕਿਉਂਕਿ ਉਹਨਾਂ ਨੂੰ ਕੋਈ ਰੌਲਾ ਜਾਂ ਕੋਈ ਐਵੇਂ ਦੀ ਕੋਈ ਲੜਾਈ ਝਗੜਾ ਨਾ ਹੋਵੇ।
ਹੂੰ। ਦਿਲ ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ।
ਕਿਉਂਕਿ ਦੇਖੋ ਇੱਕ ਜਾਣੇ ਦਾ ਇਹ ਕਰਕੇ ਜਿਹੜਾ ਸਾਰਾ ਮਾਹੌਲ ਖਰਾਬ ਹੋ ਜਾਂਦਾ ਹੈ।
ਬਿਲਕੁਲ ਖਰਾਬ ਹੋ ਜਾਂਦਾ ਜੀ।
ਹੂੰ ਇਸ ਲਈ ਤੁਸੀਂ ਆਪਣੇ ਚੈਨਲ ਦੇ ਰਾਹੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਤਾਂ ਇਹ ਅਪੀਲ ਕਰਨਾ ਚਾਹਾਂਗਾ ਵੀ ਭਰਾਵੋ, ਵੈਸੇ ਤਾਂ ਵਿਆਹ ਸ਼ਾਦੀਆਂ ਦੇ ਵਿੱਚ ਫਜ਼ੂਲ ਖਰਚੀਆਂ ਨਾ ਹੀ ਕਰੋ,
ਹੂੰ
ਪਰ ਇਹ ਕੰਮ ਵੀ ਜ਼ਰੂਰੀ ਹੁੰਦੇ ਨੇ ਕਿਉਂਕਿ ਇਹਨਾਂ ਲੋਕਾਂ ਦਾ ਰੁਜ਼ਗਾਰ ਵੀ ਜੁੜਿਆ ਹੋਇਆ ਹੈ।
ਜੀ।
ਬੜਾ ਸੋਚ ਕੇ, ਬੜੇ ਤਰੀਕੇ ਨਾਲ ਜਾਂਚ ਕੇ ਵੀ ਕਿੱਦਾਂ ਦਾ ਅਸੀਂ ਆਰਟਿਸਟ ਬੁਲਾ ਰਹੇ ਹਾਂ, ਉਹਨੂੰ ਬੁਲਾਓ।
ਹੂੰ
ਸ਼ਰਾਬ ਨੂੰ ਜਿੰਨਾ ਗੁਰੇਜ਼ ਕਰ ਸਕਦੇ ਕਰੋ, ਸ਼ਰਾਬ ਸਿਹਤ ਵਾਸਤੇ ਵੈਸੇ ਵੀ ਚੰਗੀ ਨਹੀਂ ਹੈਗੀ।
ਹੂੰ
ਅਤੇ ਦੂਸਰਾ, ਜੇਕਰ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤਾਂ ਸਾਨੂੰ ਜ਼ਿੰਮੇਵਾਰੀ ਸਮਝ ਕੇ ਵਿੱਚ ਪੈ ਕੇ ਉਹਨੂੰ ਸਮਝਾਉਣਾ ਚਾਹੀਦਾ ਦੋਨੋਂ ਪਾਸੇ ਤੋਂ ਵੀ ਇਹ ਚੀਜ਼ ਜਿਹੜੀ ਵਧੇ ਨਾ, ਜਿਹੜੀ ਉੱਥੇ ਹੋ ਗਈ ਉੱਥੇ ਹੋ ਗਈ, ਉੱਥੇ ਖਤਮ ਹੋ ਜਾਵੇ।
ਹੂੰ ਜੀ।
ਪਰ ਜਦੋਂ ਅਸੀਂ ਇੱਕ ਦੂਜੇ ਦੇ ਉੱਪਰ ਵਾਧਾ ਕਰ ਲੈਂਦੇ ਹਾਂ, ਫਿਰ ਇੱਦਾਂ ਖਬਰਾਂ ਬਣ ਜਾਂਦੀਆਂ, ਇਹ ਘਟਨਾਵਾਂ ਬਣ ਜਾਂਦੀਆਂ ਜਿਹੜੀ ਚਰਚਾ ਦਾ ਵਿਸ਼ਾ ਬਣ ਜਾਂਦੀਆਂ ਨੇ।
ਹੂੰ
ਇਸ ਲਈ ਇਹ ਮੁੱਦਾ ਜਿਹੜਾ ਹੈਗਾ ਅੱਜ ਸਾਨੂੰ ਲੈਣਾ ਪਿਆ ਕਿਉਂਕਿ ਇਹ ਚਰਚਾ ਦਾ ਵਿਸ਼ਾ ਬਣ ਚੁੱਕਿਆ ਜੀ।
ਜੀ ਜੀ, ਇਹ ਦੇਖੋ, ਅਸੀਂ ਤਾਂ ਜਿਵੇਂ ਕਿਰਨ ਜੀ ਨੇ ਕਿਹਾ ਹੀ ਹੈ ਕਿ ਜ਼ਰੂਰ ਚਲੋ ਸਮਾਗਮਾਂ ਦੇ ਵਿੱਚ ਜ਼ਰੂਰ ਆਪਾਂ ਜਿਹੜਾ ਜਸ਼ਨ ਮਾਹੌਲ ਆਪਣਾ ਜਿਹੜਾ ਬਣਿਆ ਹੁੰਦਾ ਜਸ਼ਨ ਮਨਾਉਂਦੇ ਆ, ਪਰ ਉਸਦੇ ਅਕੋਰਡਿੰਗ ਮਨਾਓ, ਕੋਈ ਐਵੇਂ ਦਾ ਰੌਲਾ ਰੱਪਾ ਜਿਹੜਾ ਨਾ ਹੋਵੇ, ਸ਼ਾਂਤਮਈ ਢੰਗ ਨਾਲ ਆਪਣਾ ਜਸ਼ਨ ਮਨਾਓ ਤੇ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ।
ਹੂੰ। ਹੂੰ।
ਤੇ ਅੱਗੇ ਵੀ ਅਸੀਂ ਅਜਿਹੇ ਵਿਸ਼ੇ ਲੈ ਕੇ ਆਉਂਦੇ ਰਹਾਂਗੇ।
ਬਿਲਕੁਲ।
ਹੁਣ ਜੁੜੇ ਰਹੋ Aone Punjabi.